ਬਹੁਤ ਸੂਰਤ ਕੋਠੀ ਦਿਖਾਉਣੀ ਆ ਵੀ ਜੱਜ ਦੀ ਕਿਵੇਂ ਆ ਆ ਜੋ ਮੜਾ ਜਾ ਬਾਈ ਜੀ ਆਪਣੇ ਨਾਲ ਆ ਮਾਸਟਰ ਮਾਰਬਲ ਵਾਲੇ ਬਾਈ ਜੀ ਆ ਵੀ ਆਪਾਂ ਤੋਂ ਲੱਗਿਆ ਹੈ ਪੱਥਰ ਬੜਾ ਸੋਹਣਾ ਲਾਇਆ ਜਿਹੜਾ ਸਾਊਥ ਦਾ ਗ੍ਰੇਨੇਟ ਹੈ ਸਾਊਥ ਦਾ ਧੁੱਪ ਦੇ ਵਿੱਚ ਨਾ ਆਏ ਨੇ ਡਿੱਲ ਹੋਣਾ ਹਾਂ ਨਾ ਛਾਂ ਦੇ ਵਿੱਚ ਕੋਈ ਫਰਕ ਪੈਣਾ ਧੁੱਪ ਛਾਂ ਦੇ ਵਿੱਚ ਇਸ ਤਰੀ ਰਹਿਣਾ ਮਤਲਬ ਇਹਨੇ ਮੱਚਮਕਦਾ ਦਮਕਦਾ ਹੀ ਰਹਿਣਾ ਇਸ ਤੇ ਚਮਕਦਾ ਰਹਿਣਾ ਮਤਲਬ ਇਹਨੇ ਪੱਥਰ ਘਰ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਬਾਈ ਜੀ ਹੁਣ ਪੱਥਰ ਆ ਨਾ ਪੱਥਰ ਆ ਜੀ ਸਭ ਤੋਂ ਪੱਥਰ ਕਿੱਥੋਂ ਲੈਣਾ ਤੇ ਲਵਾਉਣਾ ਕੀ ਤੂੰ ਆ ਜੀ ਇਹ ਵੱਡੀਆਂ ਚੀਜ਼ਾਂ ਰਹਿ ਗਈਆਂ ਤੇ ਆਹ ਦੇਖੋ ਵੀ ਬਾਈ ਜੀ ਹੋਣਾ ਤੋਂ ਗਿਆ ਹੋਇਆ ਵਾ ਅੰਦਰ ਸਾਰੀ ਕੋਠੀ ਦਿਖਾਵਾਂਗੇ ਵੀ ਕਿੰਨੀ ਕੁ ਗ੍ਰੇਸ ਬਣੀਗਾ ਤੁਹਾਡੇ ਸਾਹਮਣੇ ਆ ਜਾਣੀ ਹੈ ਗੱਲ ਬਾਤ ਆਹ ਲਾਇਆ ਆਪਾਂ ਦਾ ਸਾਊਥ ਦਾ ਸਾਊਥ ਦਾ ਗ੍ਰੇਨਾਈਟ ਹੈ ਜੀ ਸਾਊਥ ਦਾ ਗ੍ਰੇਨਾਈਟ ਆ ਦੇਖੋ ਦਰਸ਼ਕੋ ਕਿਰਾਂ ਚਮਕ ਦੇਖੋ ਕਿੰਨਾ ਚਿਹਰ ਹੋ ਗਿਆ ਲੱਗੇ ਨੂੰ ਇਹਨੂੰ ਹਾਂ ਲਗਭਗ ਹੋ ਗਏ 6 ਮਹੀਨੇ ਮੇਰੇ ਖਿਆਲ ਦੇ ਵਿੱਚ 6 ਮਹੀਨੇ ਹੋ ਗਏ ਕੋਈ ਕੋਠੀ ਦਾ ਕੰਮ ਚੱਲਦੇ ਨੂੰ ਸਾਲ ਭੱਤਾ ਵੈਸੀ ਲੱਗ ਜਾਂਦਾ ਬਿਲਕੁਲ ਤੇ ਇੱਕ ਮਾਸਟਰ ਮਾਰਵਲ ਵਾਲਿਆਂ ਦੇ ਨਾਲ ਆਪਾਂ ਇਸ ਵਕਤ ਕੋਠੀ ਵਿਜ਼ਿਟ ਕਰਨਾ ਇਧਰ ਨਹੀਂ ਚੱਲ ਗਏ ਆਪਾਂ ਕਿੱਧਰ ਨਹੀਂ ਹੋ ਜੀ ਜ ਮੋੜ ਮੰਡੀ ਹਨਾ ਬਾਈ ਜੀ ਹਾਂਜੀ ਹਾਂਜੀ ਤੇ ਡਰੈਸ ਵੀ ਪਾਵਾਂਗੇ ਆ ਆ ਲੇਖ ਲੈ ਇਹ ਕਿਹੜੀ ਨਸਲ ਆ ਵੀ ਹੈ ਤੁਸੀਂ ਦੱਸੋ ਤੁਸੀਂ ਆਪਣੇ ਆ ਦੇਖੋ ਕਰਾ ਯਾਰ ਚਮਕੋ ਦੇਖੋ ਕਰਾ ਇੱਥੋਂ ਲਾ ਕੇ ਪੂਰਾ ਸਿਰੇ ਤੱਕ ਪ੍ਰੀਤ ਮੋੜਾ ਇੱਕ ਮਾ ਕੇ ਦਿਖਾ ਦਿੰ ਬੀ ਚਮਕ ਕਿੰਨੀਆਂ ਰੇਸ਼ਾ ਰੇਸ਼ਾ ਮਿਲਦਾ ਹਨਾ ਬਾਈ ਜੀ ਐਂਡਲੈਸ ਸੀਰੀਜ਼ ਆ ਜੀ ਕਾਰਵਿੰਗ ਸੀਰੀਜ਼ ਹੀ ਟਾਈਲ ਆ ਕਾਰਵਿੰਗ ਸੀਰੀਜ਼ ਜੇ ਆਪਾਂ ਸ਼ੋਰੂਮ 'ਚ ਬਾਰ ਬਾਰ ਦਿਖਾਉਣੇ ਆ ਉਹ ਅੱਜ ਆਪਾਂ ਤੁਹਾਨੂੰ ਲੱਗੀ ਦਿਖਾ ਰਹੇ ਆ ਟਾਇਲ ਬਿਲਕੁਲ ਬਿਲਕੁਲ ਪ੍ਰੈਕਟੀਕਲ ਜਿਹੜਾ ਸਾਹਮਣੇ ਉਹ ਹੱਲ ਵੱਖਰੀ ਆਪਾਂ ਸ਼ੋਰੂਮ 'ਚ ਵੀ ਚੱਲਾਂਗੇ ਪਰ ਆਪਾਂ ਜਿਹੜੀ ਕੋਠੇ ਦੀ ਟੋਰ ਇਹਦੇ ਨਾਲ ਬਣੀ ਆਂ ਪਹਿਲੀ ਤੋਂ ਉਪਰਾਲ ਕਰਕੇ ਦਿਖਾ ਦਿਓ ਆ ਸਾਰਾ ਕੁਝ ਇੰਨਾ ਤੋਂ ਹੀ ਟਗੀ ਹੋਈ ਹੈ ਇਹ ਪੱਥਰ ਜਿਹੜਾ ਜਿੰਨਾ ਵੀ ਲੱਗਿਆ ਹੋਇਆ ਵਾ ਦੇਖੋ ਸੈਲਫਾਂ ਤੇ ਯਾਰ ਲੈ ਕਿਉਂ ਮੰਨਦੇ ਹਨ ਵਟ ਕੱਢੇ ਪਏ ਆ ਇਹ ਸਾਰਾ ਸੇਮ ਹੀ ਲਾਇਆ ਇਹਨਾਂ ਨੇ ਹਨਾ ਸਾਰਾ ਸੇਮ ਪੈਟਰਨ ਜੀ ਕੋਠੀ ਸੋਹਣੀ ਇਸ ਤਰ੍ਹਾਂ ਲੱਗਦਾ ਐ ਐਂਟਰ ਕਰਨ ਸਾਰ ਇੱਕੋ ਹੀ ਪੈਟਰਨ ਹੋਵੇ ਸਾਰੀ ਕੋਠੀ ਦੇ ਵਿੱਚ ਇੱਕੋ ਪੈਟਰਨ ਹੀ ਹੋਵੇ ਨਾ ਕਿ ਡਰੈਇੰਗ ਰੂਮ ਚ ਹੋਰ ਲਾਤਾ ਕਿਚਨ ਚ ਹੋਰ ਲਾਤਾ ਲੌਬੀ ਚ ਹੋਰ ਲਾਤਾ ਆ ਕਿਚਨ ਦੇ ਵਿੱਚ ਲਾਇਆ ਤੁਹਾਡਾ ਹਨਾ ਹਾਂ ਨੈਨੋ ਵਾਈਟ ਸਲੇਬਸ ਆ ਗਈਆਂ ਜੀ ਜੀ ਦੇਖੋ ਇੱਥੇ ਚੁਆਇਸ ਤੁਹਾਡੀ ਹੋਰ ਵੀ ਹੋ ਸਕਦੀ ਆ ਬਿਲਕੁਲ ਕਲਰ ਸ਼ੇਡ ਦੇ ਵਿੱਚ ਕਿਸੇ ਹੋਰ ਕਲਰ ਲੈਣਾ ਹਨਾ ਬਲੈਕ ਲਾਉਣਾ ਗ੍ਰੇ ਲਾਉਣਾ ਹਾਂ ਫਾਈਟ ਲਾਉਣਾ ਕੁਝ ਵੀ ਲਾ ਸਕਦੇ ਆਪਾਂ ਪਰ ਇਹ ਬੰਦੇ ਉਹ ਆ ਵੀ ਇਹਨਾਂ ਦੇ ਉਹ ਰੇਟ ਮੈਨੂੰ ਨਹੀਂ ਲੱਗਦਾ ਕੋਈ ਹੋਰ ਦੇ ਪਾਊਗਾ ਸੋਨੋ ਟਾਇਲ ਲੱਗੀ ਨੇ ਕਿ ਤੁਸੀਂ ਨੇਚਰਲੀ ਕਹਿ ਦੋਗੇ ਯਾਰ 50 60 ਰੁਪਏ ਪਰ ਫੁੱਟ ਦੀ ਟਾਇਲ ਲੱਗਦੀ ਹਮ ਇਹ ਵਿਕਦੀ ਵੀ ਆ ਦੇਖੋ 50 ਕੀ ਰੇਟ ਕੀ ਵਾਲੀ ਇਹ 33 ਰੁਪਏ ਪਰ ਸਕੁਆਰ ਫੁੱਟ ਜੀ ਸਰ 33 ਸਿਰਫ 33 ਰੁਪਏ ਪਰ ਸਕੁਆਰ ਫੁੱਟ ਦੇ ਵਿੱਚ ਤੇ ਤੁਸੀਂ ਟਾਇਲ ਦੇ ਦੇਖੋ ਓਵਰ ਆਲ ਲੁੱਕ ਦੇਖੋ ਮਤਲਬ ਹਾਂ ਵੱਡੀਆਂ ਸਲੇਪ ਆਣ ਆ ਇਹ ਕਿੰਨੇ ਫੁੱਟ ਹੁੰਦੀ ਹੈ ਜੀ 2 ਬਾਈ 4 ਦੀ ਸਾਈਜ਼ ਹੈ 2 ਬਾਈ 4 ਦਾ ਸਾਈਜ਼ 33 ਰੁਪਏ ਪਰ ਸਕੁਆਰ ਫੁੱਟ 33 ਰੁਪਏ ਪਰ ਸਕੁਆਰ ਫੁੱਟ ਠੀਕ ਆ ਯਾਰ ਗੱਲ ਪਤਾ ਕਰ ਲਓ ਆਂਡ ਗਵਾਂਡ ਚ ਉਹਦੇ ਪਤਾ ਕਰ ਲਿਓ ਹਾਂ ਜਰੂਰ ਦੇਖ ਕੇ ਆਈ ਹਾਂ ਹਾਂ ਫੇਰ ਹੀ ਕੰਪੇਅਰ ਪਤਾ ਲੱਗੋ ਵੀ ਮਾਸਟਰ ਮਾਰਬਰ ਵਾਲੇ ਕੌਣ ਆ ਹਨ ਇਸ ਕਰਕੇ ਆਪਾਂ ਡੈਮੋ ਦੇ ਰਿਆ ਵੀ ਟਾਇਲ ਲੱਗੀ ਹੋਈ ਕਸਟਮਰ ਸਾਨੂੰ ਕਹਿੰਦੇ ਸੀ ਜੇ ਹੂੰ ਵੀ ਥੋੜੀ ਸਟਾਈਲ ਲੱਗੀ ਦੀ ਲੁੱਕ ਕਿਸ ਤਰ੍ਹਾਂ ਦੀ ਆਊ ਪਤਾ ਨਹੀਂ ਕਿਸ ਤਰ੍ਹਾਂ ਦੇ ਵਧੀਆ ਬਣੂਗੇ ਨਾ ਇਹਨਾਂ ਨੂੰ ਸਸਤੀ ਟਾਇਲ ਹੈ ਮਤਲਬ ਵੀ ਬਿਲਕੁਲ ਜੀ ਬਿਲਕੁਲ ਆਹ ਇਹ ਪ੍ਰੀਮੀਅਮ ਕੁਆਲਿਟੀ ਦੀ 100% ਪ੍ਰੀਮੀਅਮ ਕੁਆਲਿਟੀ ਦੀ ਕਾਰਵਿੰਗ ਸੀਰੀਜ਼ ਦੀ ਐਂਡਲੈਸ ਟਾਇਲ ਤੇ ਜਿਹੜੀ ਆ ਤੋ ਇਹ ਗਲੋਸ ਆ ਹਾਂਜੀ ਇਹ ਇਦਾਂ ਹੀ ਰਹੂਗੀ ਹੁਣ ਇਸ ਤਰੀ ਦੇਊਗਾ ਕਾਰਮਿਕ ਹੈ ਇਸਲੇ ਚਮਕਦੇ ਰਹਿਣਾ ਇਸਨੇ ਸ਼ਾਈਨ ਕਰਨਾ ਇਸਨੇ ਲੁੱਕ ਦੇਣੀ ਆ ਸਾਰੀ ਹੂੰ ਇਹ ਆਹੀ ਰਹੂਗੀ ਤੁਸੀਂ ਕੀ ਹੁੰਦਾ ਨਾ ਭਾਈ ਜੀ 11 ਚਮਕ ਸਸਤੀ ਆਪਾਂ ਲੈ ਲੈਨੇ ਆ 11 ਚਮਕਦੀ ਹੁੰਦੀ ਆ ਬਿਲਕੁਲ ਜੀ ਕਿਹੜੀ ਸਸਤੀ ਟੈਲ ਨੂੰ ਮਹਿੰਗੀ ਵੀ ਲੈ ਲੈਂਦੇ ਆ ਹਾਂ ਸਹੀ ਹੈ ਤੇ ਉਹ ਚਮਕ ਦੀ ਥੋੜਾ ਜਿਹਾ ਚਰਚਾ ਚਮਕ ਤੋਂ ਬਾਅਦ ਉਹ ਗ੍ਰੇਸ ਜੀ ਆ ਡੀ ਜਾਂਦੀ ਆ ਖਤਮ ਹੋ ਜਾਂਦੀ ਆ ਪਰੇ ਮਤਲਬ ਸਾਡੇ ਕੋਲੇ ਬਹੁਤ ਸਾਲਾਂ ਦੀ ਅਸੀਂ ਵੇਚ ਰਹੇ ਹਾਂ ਮਤਲਬ ਕੋਈ ਇਸ ਤਰ੍ਹਾਂ ਨਹੀਂ ਅੱਜ ਸ਼ੁਰੂ ਕੀਤੀ ਐ ਇਹ ਕੰਪਨੀ ਸਾਡੇ ਕੋਲੇ 20 ਵੀ ਸਾਲਾਂ ਦੀ ਚੱਲ ਰਹੀ ਐ ਕੰਟੀਨਿਊ ਤੇ ਰੇਟ ਦੇ ਮਸਲੇ ਕਿ ਉਹ ਵੀ ਛੋਟੇ ਬਰਾਬਰ ਕੋਈ ਦੇ ਨਹੀਂ ਸਕਦਾ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਰੇਟ ਦੇ ਵਿੱਚ ਆਹ ਆਹ ਪੌੜੀਆਂ ਪੱਥਰ ਸਾਊਥ ਗ੍ਰੇਨਾਈਟ ਦੀਆਂ ਜੀ ਦੇਖੋ ਇਹ ਵੀ ਆਪਣੋ ਤੋਂ ਹੀ ਗਿਆ ਵਾ ਸਾਰਾ ਆਪਣੇ ਤੋਂ ਆਇਆ ਹੋਇਆ ਜੀ ਤੇ ਚੜਕਿਆ ਤਾਂ ਉਹਨੂੰ ਫਿਰ ਪੌੜੀਆਂ ਚਲੋ ਚਲੋ ਪ੍ਰੀਤ ਚੱਲ ਖਾਂਗਾ ਉਹਨੂੰ ਦਿਖਾ ਆਵਿਲੇ ਸਾਊਥ ਗ੍ਰੇਨਾਈਟ ਸੇਮ ਗੋਲਾ ਦੇਖੋ ਡਿੱਟੋ ਗੋਲਾ ਸੇਮ ਇਹਦਾ ਉਸ ਤਰੀ ਬੰਨਾ ਸਾਤਰੀ ਨਿਸ਼ਾਨੀ ਹੀ ਹੈ ਜੀ ਆ ਦੇਖ ਸਕਦੇ ਹੋ ਦਰਸ਼ਕੋ ਪੌੜੀਆਂ ਗੱਲ ਬਣਾਈ ਪਈ ਆ ਨਾ ਬਾਕੀ ਇਹ ਆ ਦਰ ਇੱਕ ਇਹ ਆ ਦਰਸ਼ਕੋ ਨੋਟ ਕਰਿਓ ਪੱਥਰ ਲੈ ਜਿਓ ਪਰ ਮਿਸਤਰੀ ਬਚੰਗਾ ਰੱਖਿਓ ਹਾਂ ਬਸ ਮਿਸਤਰੀ ਨੂੰ ਕਹਿਗੇ 1 ਰੁਪਿਆ ਵੱਧ ਦੇ ਦਿਓ ਹਾਂ ਉਹਨੂੰ 1 ਰੁਪਿਆ 2 ਰੁਪਿਆ ਵੱਧ ਦੇ ਦਿਓ ਲੈਕਾਂ ਛੱਡ ਕੇ ਸੋਡੀ ਕੋਠੀ ਦਾ ਏਰੀਆ ਦੇਖੋ 4000 ਫੁੱਟਾ 5000 ਫੁੱਟਾ ਹਾਂਜੀ 2 ਰੁਪਏ ਵੱਧ ਤੇ 10 ਰੁਪਏ ਵੱਧ ਲੱਗਿਆ ਕੋਠੀ ਮਗਰ ਮਾਰਾਂ ਇਹ ਬੰਦਾ ਸ਼ੌਂਕ ਨਾ ਕੰਮ ਕਰੂਗਾ ਇਹ ਵੀ ਸਾਰੇ ਛਾ ਪੜਾਊਗਾ ਆ ਯਾਰ ਆ ਹੈਂਡਲੈਸ ਟਾਈਰ ਆ ਯਾਰ ਦੇਖ ਲੈ ਦੇਖੋ ਰੇਸ਼ਾ ਦੇਖੋ ਸ਼ਾਈਨ ਕਰਦਾ ਇਹਦਾ ਹੋਰ ਵੀ ਲੱਗਦਾ ਮੈਨੂੰ ਗੱਲ ਹਾਂਜੀ ਪੈਰ ਤਲਕਨ ਵਾਲੀ ਸਮੱਸਿਆ ਦੀ ਘੱਟ ਹੈ ਮੈਟ ਸੀਰੀ ਦੇ ਵਿੱਚ ਹੈ ਇਹ ਵੀ ਖਾਸੀਦਾ ਵੀ ਤਲਕਨ ਨਹੀਂ ਹੈਗੀ ਟਾਇਰ ਦੇ ਉੱਪਰ ਬਜ਼ੁਰਗ ਹੈ ਬੱਚੇ ਹੈ ਪਾਣੀ ਡੁੱਲੇ ਆ ਭੱਜ ਰਹੇ ਆ ਕੋਈ ਦਿੱਕਤ ਨਹੀਂ ਆ ਦੇ ਉੱਤੇ ਹਾਂ ਇਹ ਨਹੀਂਗਾ ਵੀ ਸਾਨੂੰ ਹੱਥ ਨਾਲ ਡਾਕਟਰ ਦਾ ਨੰਬਰ ਜੇਬ ਚ ਰੱਖਣਾ ਪਊਗਾ ਤੇ ਆਪਾਂ ਆ ਕਿਚਨ ਜਿਹੜਾ ਨੇ ਹੋਰ ਲਾਇਆ ਹੈ ਨਾ ਗ੍ਰੇਨਾਈਟ ਇਹ ਉੱਪਰ ਗ੍ਰੇਨੇਟ ਟੇਬਲ ਟੌਪ ਤੇ ਉਹ ਤੇ ਨੈਨੋਬਾਈਟ ਸੀਗਾ ਇਹ ਲੱਗ ਪੈਟਰਨ ਲੱਗਿਆ ਟ੍ਰੀਟ ਮੜਾ ਇਹ ਨੇੜੋ ਕਰਕੇ ਦਿਖਾ ਸਕਦੇ ਹਾਂ ਆ ਦਿਖਾ ਦਿਓ ਯਾਰ ਲੈ ਇਹ ਵੀ ਹੈਗਾ ਵਾ ਇਹਦੇ ਵਿੱਚ ਵੀ ਇਹਨਾਂ ਦੀ ਕੁਲ ਆਪਸ਼ਨਸ ਕਾਫੀ ਹੋਣਗੀਆਂ ਹਨਾ ਕਾਫੀ ਵੈਰਾਈਟੀ ਹੈ ਜੀ ਗ੍ਰੇਨੇਟ ਦੇ ਵਿੱਚ ਬਹੁਤ ਵੈਰਾਈਟੀ ਆ ਗਈਆਂ ਨੈਨੋ ਸਲੇਬਸ ਬਹੁਤ ਵੈਰਾਈਟੀਆਂ ਆ ਗਈਆਂ ਆਪਾਂ ਇੱਧਰ ਸਾਰੀ ਲਾਇਆ ਸੀ ਵੀ ਇਹਨਾਂ ਨੇ ਹਨਾ ਹਾਂ نیچے ਥੋੜਾ ਪੈਟਰਨ ਦਾ ਫਰਕ ਹੈ ਉੱਪਰ ਸਾਰਾ ਪੈਟਰਨ ਇੱਕ ਲਾਇਆ ਜੀ ਦੇਖੋ ਇੱਕ ਕੋਲ ਆਇਆ ਪੈਟਰਨ ਆ ਦੇਖ ਸਕਦੇ ਹੋ ਲੈ ਅਤੇ ਆਪਣੇ ਕੋ ਵਾਲ ਟੈਲਸ ਵੀ ਹੁੰਦੀਆਂ ਨੇ ਵਾਸ਼ਰੂਮ ਹੁੰਦੇ ਆ ਵੀ ਸਾਰਾ ਕੁਝ ਹੁੰਦਾ ਹੈ ਸਾਰੇ ਕਨਸੈਪਟ ਟੋਟਲੀ ਇਹਦੇ ਵਿੱਚ ਬਹੁਤ ਵੈਰਾਈਟੀ ਹੈ ਹਮ ਬਾਈਟ ਦੇ ਵਿੱਚ ਵੀ ਬਹੁਤ ਜਿਆਦਾ ਵੈਰਾਈਟੀ ਹੈ ਮਤਲਬ ਜੀ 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 ਆਪਾਂ ਵਾਸ਼ਰੂਮ ਵੀ ਦਿਖਾ ਦਕੇ ਮੜਾ ਜੀ ਹਾਂ ਜੀ ਕੋਈ ਆ ਕਮਰਾ ਦਾ ਸੇਮ ਹੀ ਆ ਹਮ ਆ ਵਾਲ ਟੈਲਸ ਪਹਿਲੇ ਤੋਂ ਦਿਖਾ ਦਿਓ ਤੁਸੀਂ ਅੰਦਰ ਜਾ ਕੇ ਹਾਂ ਦਿਖਾ ਸਕਦੇ ਹੋ ਵਾਕ ਕੰਦਾ ਤੇ ਲਾਉਣ ਵਾਲੀਆਂ ਟੈਲਾਂ ਵੀ ਇਹ ਗਲੋ ਸੀਰੀਜ਼ ਦੇ ਵਿੱਚ ਹੈ ਜੀ ਇਹ ਮਤਲਬ ਇਹਦਾ ਵੀ ਸੇਮ ਹੀ ਆ ਮਤਲਬ ਆਪਣੀ ਦੁਕਾਨ ਤੇ ਇਸ ਤਰ੍ਹਾਂ ਨਹੀਂ ਮਤਲਬ ਵੀ ਆਪਾਂ ਆ ਡਾਰਕ ਲੱਗੀ ਆ ਵਿੱਚ ਹਾਈ ਗਲੋਸ ਲੱਗੀ ਇਹਦਾ ਐਕਸਟਰਾ ਰੇਟ ਆ ਹੂੰ ਰੇਟ ਸੇਮ ਹੀ ਆ ਰੇਟ ਸੇਮ ਹੀ ਸਮਝਾ ਕੇ ਪੁੱਛ ਨਹੀਂ ਲੋੜੀਂਦੀ ਵੀ ਕੀ ਰੇਟ ਆ ਦੋ ਵਿਚਾਰ ਦਾ ਅੱਛਾ ਸਾਰੇ ਦਾ ਰੇਟ ਸੇਮ ਹੀ ਜੋ ਵੋਲਟੇਲਸ ਦਾ ਸਭ ਦਾ ਸੇਮ ਹੈ ਤੁਸੀਂ ਸਿਰਫ ਚੁਆਇਸ ਕਰਨੀ ਆ ਆਪਾਂ ਉੱਥੇ ਵੀ ਜਾ ਕੇ ਦੁਕਾਨ ਤੇ ਵੀ ਦਿਖਾਵਾਂਗੇ ਸਭੇ ਸੇਮ ਆ ਜ ਤੁਹਾਨੂੰ ਲੱਗੀ ਟਾਇਲ ਵੀ ਦਿਖਾਵਾਂਗੇ ਉੱਥੇ ਸ਼ੋਅਰੂਮ ਵਿੱਚ ਕਿੱਥੇ ਪਈ ਆਪਣੇ ਕੋਲੇ ਡਿਜ਼ਾਈਨ ਪਤਾ ਲੱਗ ਜਾਣਗੇ ਹੋਰ ਕਿਹੜੇ ਕਿਹੜੇ ਆਪ ਪ੍ਰੀਤ ਮਗਰਲੇ ਪਾਸੇ ਜਾਇਓ ਵੀਰੇ ਆਈਐਸਓ ਸੈੱਟ ਕਰ ਲਿਓ ਆ ਇਹ ਆ ਗਈ ਆਪਣੀ ਹਾ ਵੇੜੇ ਵਾਲੀਂ ਟਾਇਲ ਜੀ 2x2 ਦੀ ਸਾਈਜ਼ ਹੈ ਜੀ ਜੀ ਇਹ ਵੀ ਜੀ ਇਹ ਆਪਾਂ ਵੇੜੇ 'ਚ ਥੱਲੇ ਵੀ ਲਾ ਸਕਦੇ ਆਂ ਹਾਂ ਨੋਰਮਲ ਥੱਲੇ ਵੀ ਲਾ ਸਕਦੇ ਆਂ ਆਪਾਂ ਤੇਰੀ ਗੱਡੀ ਚੜੋ ਨੇ ਤੜਕ ਦੀ ਮੜਕ ਨਹੀਂ ਕੋਈ ਦਿੱਕਤ ਨਹੀਂ ਇਸ ਨੂੰ ਹਾਲਾਂਕਿ ਉਹ ਜੰਮੂਵਾਰੀ ਲਾਉਣ ਵਾਲੇ ਦੀ ਬਾੜੀ ਹੁੰਦੀ ਆ ਥੱਲੇ ਥੋਸ ਲਾਉਣਾ ਬੋਲ ਨਾ ਰਹੇ ਦੇ ਹਨਾ ਹਾਂ ਪੁੱਲ ਰਹਿ ਗਿਆ ਵੇੜ ਚੜ ਕੇ ਦੇਖੋ ਨੇ ਪੜਾਕਾ ਮਾਰ ਦੇਣਾ ਟਾਇਲ ਨੇ ਪਰ ਇਹ ਇਦਾਂ ਟੁੱਟਦੀ ਨਹੀਂ ਗਈ ਹਨਾ ਕੱਚਾ ਕਰਕੇ ਪ੍ਰੋਪਰ ਅਡੈਸਿਵ ਨਾਲ ਲੱਗੀ ਹੋਵੇ ਕੋਈ ਦਿੱਕਤ ਲਾਈਫਟਾਈਮ ਦਿੱਕਤ ਨਹੀਂ ਆਉਂਦੀ ਹੁਣ ਦੇਖੋ ਮਿਸਤਰੀ ਨੇ ਬਹੁਤ ਸੋਹਣਾ ਕੰਮ ਕੀਤਾ ਇਹ ਦੇਖੋ ਆਪਾਂ ਮਿਸ ਤੇ ਪਰ ਗ੍ਰੇਸ ਪੂਰੀ ਆ ਲਵਾਈ ਤੋਂ ਪਤਾ ਲੱਗ ਜਾਂਦਾ ਭਾਈ ਜੀ ਜੋਇੰਟ ਜੋੜ ਜੇ ਕਿਵੇਂ ਆ ਵੇਖ ਲਓ ਇੱਥੇ ਸਪੇਸ ਪਾ ਕੇ ਜ਼ਰੂਰੀ ਸਲਾਉਣਾ ਤਾਂ ਉਹਨੇ ਸਪੇਸ ਪਾ ਕੇ ਲਾਈ ਆ ਉੱਪਰ ਦੇ ਵਿੱਚ ਸਪੇਸ ਜ਼ਰੂਰੀ ਆ ਇਹਦੇ ਵਿੱਚ ਜੀ ਜੀ ਬਿਲਕੁਲ ਆ ਵੀ ਬਾਹਰਲੇ ਪਾਸੇ ਅੰਦਰਲੇ ਪਾਸੇ ਆਖਰੀ ਤਾਂ ਮੜਾਇਆ ਸਟੂਨ ਲੁੱਕ ਦੇ ਵਿੱਚ ਟਾਇਲ ਲੱਗੀ ਆ ਹਾਂ ਆ ਆ ਦੇਖੋ ਥੋੜਾ ਜਿਹਾ ਆ ਦੇਖੋ ਸਟੂਨ ਜੀ ਟਾਇਲ ਲਾਏ ਹੋਏ ਕੁਝ ਵੀ ਤੁਸੀਂ ਵੈਰਾਈਟੀਆਂ ਆਪਾਂ ਚੱਲ ਜੀ ਦੁਕਾਨ ਤੇ ਮੈਂ ਕਹਿੰਦਾ ਇੱਕ ਦੂ ਬਾਤ ਹਾਂਜੀ ਹਾਂਜੀ ਇੱਕ ਦੂਸਰੋਂ ਆਪਾਂ ਦੁਕਾਨ ਤੇ ਜਾ ਕੇ ਦਿਖਾਉਂਦੇ ਦੁਕਾਨ ਤੇ ਚਲਦੇ ਆ ਵੀ ਕਿੰਨੀ ਕੁ ਵੈਰਾਈਟੀ ਆ ਉਹ ਵੀ ਪਹਿਲਾਂ ਤਾਂ ਸੇਮ ਹੀ ਆਪਣਾ ਉੱਪਰ ਲਿਸਟ ਉੱਤੇ ਵੀ ਸੇਮ ਹੀ ਆ। ਹਾਂ ਇੱਧਰ ਹੇਠਾਂ। ਭਾਈ ਜੀ ਆਹ ਜਿਹੜੀ ਟਾਇਲ ਆ ਪੋਤਲੇ ਪਾਸੇ ਦੇਖਣ ਲੱਗੇ ਆ। ਇਹ ਇਹਦਾ ਕੀ ਰੇਟ ਆ? ਇਹ ਦੋ ਵੀ ਦੋ ਦਾ ਸਾਈਜ਼ ਆ ਗਿਆ ਜਿਵੇਂ 22 ਰੁਪਏ ਸਕੇਅਰ ਫੁੱਟ ਵਾਲੀ ਟਾਇਲ ਆ ਜੀ ਇਹ। ਤੇ ਇਹ 22 ਰੁਪਏ ਸਕੇਅਰ ਫੁੱਟ ਆ ਨਾ ਤੇ ਉਹ ਹੈਗੀ ਵੱਡੀ। ਉਹ ਆ। ਉਹਦਾ ਕੀ ਰੇਟ ਆ? ਉਹ ਵੀ ਬੱਸ ਇਹ 29 ਰੁਪਏ ਆ ਜਾਂਦੀ ਹੈ ਉਸ ਤੋਂ ਬਾਅਦ ਫੁੱਲ ਬੋਡੀ ਆ ਜਾਂਦੀ ਹੈ 40 42 45 ਰੁਪਏ ਦੇ ਰੇ ਤੱਕ ਆ ਜਾਂਦੀ ਹੈ ਤੇ ਆਹ ਹੈਗੇ 22 ਰੁਪਏ 22 ਰੁਪਏ ਇਹ ਮਾੜੀਆ ਦਾ ਮਤਲਬ ਇਹ ਘੱਟ ਰੇ ਦਾ ਮਤਲਬ ਮਤਲਬ ਇਹ ਇਸੇ ਕੋਈ ਆਪਾਂ ਵਜਣ ਦੇ ਨਾਲ ਕੁਝ ਨਹੀਂ ਕਰਨਾ ਸਿਰਫ ਜਸਟ ਉੱਪਰ ਲਾਉਣੀ ਹੈ ਪਰ ਹੈ ਪ੍ਰੀਮੀਅਮ ਕੁਆਲਿਟੀ ਦੀ ਮਤਲਬ ਇਹ ਕਹਿ ਸਕਦਾ ਕਿ ਜਿਵੇਂ ਟਾਪ ਸਟੋਰੀ ਤੇ ਟਾਪ ਸਟੋਰੀ ਤੇ ਲਾਉਣ ਵਾਸਤੇ ਥੱਲੇ ਵੀ ਲੋਕਾਂ ਨੇ ਬਹੁਤ ਲੱਗੀ ਆ ਕੋਈ ਦਿੱਕਤ ਨਹੀਂ ਮਤਲਬ ਇਸ ਨੂੰ ਕੋਈ ਮਤਲਬ ਜਿੱਥੇ ਵੱਡੀ ਹੈਵੀ ਚੀਜ਼ ਨਹੀਂ ਹੁਣ ਘਟ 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 ਉੱਥੇ ਗਰੀਜ ਕਰੋ ਹਨਾ ਇਹ ਤੋਂ ਹਾਂ ਬਸ ਇਹ ਉਹਦਾ ਉਹ ਚ ਬਿਲਕੁਲ ਦਰਸ਼ਕ ਜਿਹੜੇ ਵੇਟ ਆਪਾਂ ਜਿਆਦਾ ਚੜਾ ਸਕਦੇ ਆ ਇਹ ਨਾਰਮਲ ਆਪਾਂ ਤੋਰਾ ਫੇਰਾ ਕਰਨਾ ਉਹਦੇ ਲਈ ਬੈਸਟ ਟਾਈਮ ਆ ਉਹਦੇ ਲਈ ਬੈਸਟ ਆ ਇੱਟਾਂ ਨਾਲੋਂ ਸਸਤੀ ਪੈਂਦੀ ਹੈ ਕਹਿੰਦਾ ਹਾਂ ਬਿਲਕੁਲ ਇਹ ਥੋੜੀ ਵੱਡੀ ਗੱਲ ਆ ਜਿਹੜਾ ਵੀ ਦੱਸਤਾ ਵੀ ਆਏ ਨਹੀਂ ਨਹੀਂ ਤਾਂ ਅਗਲਾ ਕਹਿੰਦਾ ਇਹ ਵੀ ਜਾਣਦੇ ਉੱਥੇ ਹੈਨਾ ਵੀ ਗਰੰਟੀ ਵੀ ਲਈ ਚ ਹੈ ਇੱਟਾਂ ਨਾਲੋਂ ਸਸਤੀ ਪੈਂਦੀ ਹੈ ਚੰਨੋਂ ਸਸਤੀ ਪੈਂਦੀ ਆ ਆਹ ਇਹ ਟਾਇਲ ਆ ਹਾਂਜੀ ਹੁਣ ਪੱਠੇ ਇਟਲਾਵਾਂਗੇ ਆਪਾਂ ਦੇਖੋ ਕਿੰਨੇ ਰੁਪਏ ਦੇ 6 ਰੁਪਏ ਦੀ ਟੂ ਮਨ ਲੱਗਦਾ ਹੂੰ ਤਾਂ ਨਿੱਟਾ 3.5 ਨਿੱਟਾ ਦੀ ਐਵਰੇਜ ਚਾਰਟਰੀ ਐਵਰੇ ਪੈਂਦੀ ਆ 42 25 ਰੁਪਏ ਚਾਹੇ ਕੋਠੀ ਦੇ ਅੰਦਰ ਵੀ ਲੱਗੇ ਸਾਰੇ ਮੈਂ ਕਹਿੰਦਾ ਕੋਠੀ ਬਹਿਜੇ ਬਹਿਜਾ ਮਤਲਬ ਇੱਟਾਂ ਨਾਲੋਂ ਸਸਤੀ ਫਰਸ਼ ਪੈਂਦੀ ਇਹਦੇ ਨਾਲ ਇਹ ਕਹਿਣਾ ਵੀ ਲੈ ਆਹ ਪੱਥਰ ਲੱਗਾ ਅਗਲੇ ਦੇ ਇੱਟ ਨੂੰ ਇੱਟ ਜੀ ਲਾਈ ਹੈ ਹੈ ਹਾਂ ਹੁਣ ਉਪਰ ਲਾਇਆ ਮੂੰਹ ਕਰਾ ਕੇ ਗੱਲ ਕਰਨੀ ਇਹ ਕਰੜਾ ਹੋ ਕੇ ਕਹਿਣਾ ਅਗਲੇ ਨੇ ਵੀ ਮੇਰੇ ਉੱਪਰ ਲੱਗੀ ਦੇਖੋ ਜੀ ਹੁਣ ਆਹ ਲਾਇਆ ਪੱਥਰ ਲਾਈ ਬੈਠੇ ਆ ਬਈ ਕੋਠੀ ਤੇ ਆਪਣੇ ਸਿਖਰ ਵੀ ਭੇਜੇ ਵੀ ਤੁਸੀਂ ਦੀ ਸਿਖਰ ਵੀ ਦੇਖ ਕੇ ਆਉਟ ਆਇਲ ਹੂੰ ਸਹੀ ਆਕਰ ਆਪਣੇ ਨਾਲ ਸਤੀਸ਼ ਕੁਮਾਰ ਜੀ ਆ ਜਿਨ੍ਹਾਂ ਦਾ ਇਹ ਘਰ ਆ ਪਹਿਲਾਂ ਤਾਂ ਜੀ ਮੁਬਾਰਕਾਂ ਵੀ ਬਹੁਤ ਖੂਬਸੂਰਤ ਧੰਨਵਾਦ ਜੀ ਸ਼ੁਕਰੀਆ ਕਮਾਲ ਕੀਤੀ ਪ ਦੂਜੀ ਗੱਲ ਭਾਈ ਇਹਨਾਂ ਦੀ ਸਰਵਿਸ ਕਿਵੇਂ ਸੀ ਮਾਸਟਰ ਮਾਰਬਲ ਵਾਲਿਆਂ ਦੀ ਹਾਂ ਜਿਵੇਂ ਸਰ ਤੁਸੀਂ ਇਹਨੂੰ ਮੁਬਾਰਕ ਦੇ ਰਹੇ ਹੋ ਹਾਂਜੀ ਜਿਆਦਾ ਹੱਕਦਾਰ ਇਹ ਨਹੀਂ ਅੱਛਾ ਕਿਵੇਂ ਉਹਨਾਂ ਦਾ ਮਤਲਬ ਇਹ ਹੈ ਵੀ ਇਹਨਾਂ ਨਾਲ ਅਸੀਂ 12-13 ਸਾਲ ਤੋਂ ਜੁੜੇ ਹੋਏ ਹਾਂ ਜੀ ਸਕੂਲ ਦਾ ਵੀ ਸਮਾਨ ਤਕਰੀਬਨ ਇਹਨਾਂ ਤੋਂ ਗਿਆ ਹੈ ਜੀ ਐਸਕੇਡੀ ਪਬਲਿਕ ਸਕੂਲ ਕੋਟਲੀ ਖਲਾ ਜੀ ਜਿਹੜਾ ਕਿ ਅਸੀਂ ਫੋਨ ਤੇ ਅੱਖਾਂ ਵਿੱਚ ਕੇ ਮੰਗਾ ਲਨੇ ਆ ਤੇ ਨਾ ਕੋਈ ਫਾਇਨਾ ਤੇ ਨਾ ਕੰਪਨੀ ਪੁੱਛਣੀ ਨਾ ਕੋਈ ਮਤਲਬ ਨਾ ਕਦੇ ਕੁਝ ਕਹਿਤਾ ਹੀ ਹੈ ਹੂੰ ਤੇ ਆ ਸਾਨੂੰ ਬੜਾ ਡਰ ਲੱਗਿਆ ਇੱਕ ਮਾਨਸਾ ਕੋਠੀ ਬਣੀ ਤੇ ਉਹਨਾਂ ਨੇ ਦੱਸਿਆ 25-26 ਲੱਖ ਰੁਪਿਆ ਫਰਸ਼ ਤੇ ਲੱਗ ਗਿਆ ਅੱਛਾ ਪੁੱਠੀ ਨਖਰਤੀ ਹਾਂ ਤੇ ਅਸੀਂ ਆਖਿਆ ਸਾਡਾ ਤਾਂ ਬਜਟ ਹੀ ਛੋਟਾ ਹੈ ਹਾਂ ਤੇ ਜਦੋਂ ਅਸੀਂ ਇਹਨਾਂ ਨੂੰ ਮਿਲਿਆ ਵੀ ਤਾਹਾਂ ਇਹ ਕਹਿੰਦੇ ਤਾਹਾਂ ਵੀ ਆਪਾਂ ਜਮਾ ਮਮਤੀ ਤੇ ਵੀ ਟਾਇਲ ਲਾਉਣੀ ਹੈ ਇਹ ਬਾਈ ਜੀ ਕਹਿੰਦੇ ਹਾਂ ਕਮਾਲ ਦੀ ਗੱਲ ਤਾਂ ਉਦੋਂ ਹੋਈ ਜਦੋਂ ਸਾਰਾ ਫਰਸ਼ ਲੱਗ ਗਿਆ ਤੇ जिने 25 लाख ਲਖ ਲਾਇਆ ਸੀ ਉਹ ਵੀ ਆ ਕੇ ਦੇਖੇ ਹੂੰ ਤੇ ਉਹਦੇ ਨਾਲ ਉਹ ਪਲੱਸ ਸੀ ਤੇ ਰੇਟ ਜੇ ਤੁਸੀਂ ਕਹੋ ਤਾਂ 4 4.5 ਲੱਖ ਰੁਪਏ ਚ ਸਾਡਾ ਸਾਰਾ A to Z ਕੰਪਲੀਟ ਹੋ ਗਿਆ ਨਹੀਂ 26 ਲੱਖ ਤੋਂ 4 ਲੱਖ ਘੱਟ ਹੋਇਆ ਜਾਂ ਸਾਰਾ ਹੀ 4 ਲੱਖ ਲੱਗਿਆ ਲੱਗਿਆ 4.5 ਲੱਖ ਰੁਪਏ ਤੋਂ ਘੱਟ ਘੱਟ ਹੈ ਐਡਾ ਨਿਹਰ ਆਇਆ ਸੀ ਤੇ ਕਮਾਲ ਹੋਈ ਪਈ ਹੈ ਉਹ ਬੰਦਾ ਆ ਕੇ ਇੱਥੇ ਹੈਰਾਨ ਹੋਇਆ ਵੀ ਯਾਰ ਕਮਾਲ ਹੋਈ ਪਈ ਹੈ ਦੂਰੋਂ ਇਹ ਥੱppi ਲੱਗਦੀ ਹੈ अच्छा एंडलेस ਸਾਨੂੰ ਇੱਕ ਦੋ ਨੇ ਕਿਹਾ ਵੀ ਗਰੂਪ ਛੱਡ ਕੇ ਲਾਓ ਮੈਂ ਕਿਹਾ ਫਿਰ ਉਹਦਾ ਮਤਲਬ ਕੀ ਰੇਸ਼ਾ ਹੁੰਦਾ ਇਹਨਾਂ ਨੇ ਵੀ ਕਿਹਾ ਰੇਸ਼ੇ ਜੁੜਨੇ ਚਾਹੀਦੇ ਹੈ ਤੁਹਾਡਾ ਲਾਉਣ ਵਾਲਾ ਮਿਸਤਰੀ ਸਹੀ ਮਿਲ ਜੇ ਟਾਇਲ ਪੂਰੀ ਵਧੀਆ ਬੋਲੂਗੀ ਇਹਦਾ ਬੋਲਦੇ ਜਿਹਨੂੰ ਕਹਿੰਦੇ ਨਾ ਕੰਦਾ ਵੀ ਬੋਲਦੀਆਂ 32 33 ਰੁਪਏ ਰੇਟ 32 ਦੇ 33 ਰੁਪਏ ਤੇ ਉਹ 150 ਰੁਪਏ ਰੇਟ ਇਹ ਤਿੰਨ ਮੰਜ਼ਲੀ ਕੋਠੀ ਆ ਨਾ ਆਪਣੀ ਤਿੰਨ ਮੰਜ਼ਲੀ ਕੋਠੀ ਦੇ ਵਿੱਚ ਪੱਥਰ ਪੂਰਾ ਐਂਡਲੈਸ ਪੂਰਾ ਟੌਪ ਕਲਾਸ ਤੁਸੀਂ ਵੇਖ ਹੀ ਲਿਆ 4.5 ਲੱਖ ਦੇ ਵਿੱਚ ਲਗਭਗ ਤੇ ਕੁਆਲਿਟੀ ਨਾ ਰੀਟ ਅਸੀ ਕਰਿਆ ਲਾਸਟ ਦੇ ਆ ਕੇ ਬਿਲਕੁਲ ਇੰਨੇ ਵਧੀਆ ਅੱਜ ਤੁਸੀਂ ਖੜੇ ਹੋ ਜਾਂ ਇਹ ਆਏ ਆ ਆਪਦੀ ਕੋਠੀ 'ਚ ਆਏ ਆ ਐ ਮਨ ਲੋ ਕਿਉਂਕਿ ਜੇ ਸਾਡਾ ਵਿਹਾਰ ਵਧੀਆ ਰਿਹਾ ਜਾਂ ਕੰਮ ਵਧੀਆ ਰਿਹਾ ਫਿਰ ਆਈ ਆ ਨਹੀਂ ਤਾਂ ਅਗਲਾ ਬੰਨ ਲੈਂਦਾ ਘਰੇ ਆਲਾ ਸਮੋਸਾ ਨਾਲ ਚਾਹ ਨਾਲ ਸਮੋਸੇ ਕੌਣ ਖਵਾਉਂਦਾ ਸਹੀ ਹੈ ਜੀ ਸਹੀ ਜੁਤੀ ਹੈ ਤੇ ਕਮਾਲ ਆ ਕੋਲਮ ਲਾ ਕੇ ਐਂਡਾ ਕੰਮ ਪੂਰਾ ਵਧੀਆ ਪਰਿਵਾਰ ਬਣ ਜਾਂਦਾ ਜੀ ਪਰਿਵਾਰ ਬਣ ਇਹਨਾਂ ਨਾਲ ਜੁੜ ਕੇ ਤਾਂ ਪਰਿਵਾਰ ਬਣ ਗਿਆ ਇਹ ਸਾਂਝ ਹਾਂ ਜਿਵੇਂ ਆਪਣੇ ਵੀਡੀਓ ਚ ਕਹਿੰਦੇ ਸੀ ਪਹਿਲਾਂ ਕੋਈ ਨਹੀਂ ਚ ਜੀ ਵੀ ਜਿਹੜਾ ਇਹਨਾਂ ਦਾ ਮਾਣ ਲਿਆ ਜਾਂਦਾ ਉਹ ਆਪਣਾ ਪਰਿਵਾਰਿਕ ਮੈਂਬਰ ਬਣ ਜਾਂਦਾ ਹੁਣ ਇਹ ਮੂਤ ਕਰਨਾ ਇਹਨਾਂ ਨੇ ਫੰਕਸ਼ਨ ਆਉਣੇ ਆ ਤਾਂ ਪਹਿਲਾਂ ਗਾਰਡ ਆਪਣੇ ਕੋਲੇ ਆਣੀ ਹੋਣਾ ਇਹ ਵੱਡੀ ਗੱਲ ਹੈ ਇਹ ਸਾਂਝ ਆ ਫਿਰ ਜਿਵੇਂ ਪੁਰਾਣੀਆਂ ਸਾਂਝਾਂ ਸੀ ਉਹ ਸਾਂਝ ਵਾਲੀ ਗੱਲ ਕਮਾਈ ਤਾਂ ਸਾਰਿਆਂ ਨੇ ਕਰਨੀ ਇਹਨਾਂ ਨੇ ਵੀ ਕਰੀ ਹੋਊਗੀ ਪਰ ਸਾਡਾ ਮਨ ਖੁਸ਼ ਹੋਇਆ ਕਿਉਂਕਿ ਬਹੁਤ ਘੱਟ ਬਜਟ ਦੇ ਵਿੱਚ ਸਾਡਾ ਬਹੁਤ ਸੋਹਣਾ ਕੰਮ ਹੋ ਗਿਆ। ਪਤਾ ਕੀ ਇਹ ਬਾਹਲੇ ਲੋਕਾਂ ਨੂੰ ਯਕੀਨ ਨਹੀਂ ਹੋਊਗਾ। ਮੈਂ ਤੁਹਾਨੂੰ ਛੋਟੀ ਗੱਲ ਦੱਸਦਾ ਹਾਂ। ਸਾਡੇ ਕੋਲ ਕਸਟਮਰ ਫੋਨ ਕਰਦੇ ਆ। ਜੀ। ਵੀ ਛੋਟੀ ਡੀਟੇਲ ਕੀ ਹੈ? ਜਦੋਂ ਸਭ ਤੋਂ ਵਧੀਆ ਕੁਆਲਿਟੀ ਦੀ ਹੈ। ਮਤਲਬ 2 ਵੇ 4 ਦੀ ਹੈ। ਹਮਮ ਕਾਰਨੀ ਸੀਰੀ ਦੀ ਹੈ। ਅਸੀਂ ਕਹਿੰਦੇ 33 ਕਿਊਬਿਕ ਫੁੱਟ। ਕੋਈ ਹੋਰ ਇਸ ਤੋਂ ਵਧੀਆ ਦੇ ਦੋ। ਪੈਸੇ ਕੋਈ ਗੱਲ ਨਹੀਂ 50 ਰੁਪਏ 55 ਰੁਪਏ ਦੀ ਲਾ ਲਈਏ ਅਸੀਂ ਹਮ ਅੱਜ ਕਹਿਣ ਸਭ ਤੋਂ ਜਿਹੜੇ ਐਂਡਰ ਦੇ ਕੋਲ 33 ਰੁਪਏ ਫੁੱਟ ਹੈ ਹਾਂ ਤੁਸੀਂ 55 55 ਦਿਨੇ ਤਾਂ ਦੇਜੋ ਹਾਂ ਪਰ ਐ ਦੇਤੀ ਦੀ ਮਨ ਕੋ ਨਾ ਬਹੁਤ ਔਖਾ ਮਤਲਬ ਦੂਜੇ ਦੀ ਪਤਾ ਨਹੀਂ ਉਹ ਕਿਸ ਤਰ੍ਹਾਂ ਦੀ ਕੁਆਲਿਟੀ ਹੋਊਗੀ ਕਿਵੇਂ ਹੋਊਗਾ ਅਸਲ ਚ ਇਹ ਲੋਕ ਡਰਾਏ ਵਾਲੇ ਆ ਜਿਵੇਂ ਪਹਿਲਾਂ ਜਿਹੜੀਆਂ ਕੋਠੀਆਂ ਬਣਦੀਆਂ ਸੀ ਲੈ ਵੀ ਭਾਈ ਬਾਲੇ ਮਹਿੰਗਾ ਕੰਮ ਆ ਜਾਂ ਜਾਂ ਕਿਹਾ ਸਰਦਾਂ ਕਿ ਜਦੋਂ ਆਇਆ ਇਹ ਟ੍ਰੈਂਡ ਚੱਲਿਆ ਉਦੋਂ ਕਹ ਲੋ ਕਿ ਪੱਥਰ ਵਾਲਿਆਂ ਨੇ ਵੀ ਇਸ ਮਹੀਨੇ ਚ ਬਹੁਤ ਕਮਾਈ ਕੀਤੀ ਦੁੱਗਣੇ ਤੋਂ ਗੁਣੇ ਰੇਟਾਂ ਦੇ ਨਾਲ ਤਾਂ ਉਹ ਹਜੇ ਵੀ ਉਸ ਰੇਟਾਂ 'ਚ ਮਿਲ ਜਾਂਦੀਆਂ ਚੀਜ਼ਾਂ ਜਿਹੜੀ ਨੂੰ ਆਪਾਂ ਦੇਖੋ ਚਾਹੇ 50 ਫੁੱਟ ਵੇਚ ਲਈਏ ਹਾਂ ਲੱਗੀ ਦੇ ਕੇ 100 ਰੁਪਏ 50 ਦੇ ਪੈਸੇ ਵੀ ਦੇ ਦੂਗਾ ਆਪਾਂ ਨੂੰ ਲੱਗੀ ਦੀ ਇੱਕ ਦੇ ਦੂਗਾ ਬਿਲਕੁਲ ਤੇ ਆਪਾਂ ਚੱਲ ਗਏ ਸ਼ੋਰੂਮ ਸਕੂਲ ਵੇਲੇ ਨਾ ਅਸੀਂ ਪੁੱਛੋ ਵੀ ਬਹੁਤ ਟਰਾਈ ਕਰਿਆ ਅੱਛਾ ਸਕੂਲ ਵੇਲੇ ਸਾਨੂੰ ਇਹ ਸੀ ਵੀ ਵੱਡਾ ਕੰਮ ਹੈ ਸਕੂਲ ਦਾ ਆਪਾਂ ਪੁੱਛੋ ਵੀ ਕਹਿੰਦੇ ਇਹ ਚੀਜ਼ ਚ ਹੈਗਾ ਤੇ ਕਾਫੀ ਦੇਖ ਕੇ ਆਏ ਸੀ ਤੇ ਲਾਸਟ ਦੇ ਆ ਕੇ ਜਦੋਂ ਅਸੀਂ ਇੱਥੋਂ ਮਾਲ ਲਿਆ ਨਾਲੇ ਤਾਂ ਸਸਤਾ ਪ ਬਿਲਕੁਲ ਟ੍ਰਾਂਸਪੋਰਟ ਦਾ ਸਾਧਨ ਆਪਣੇ ਕੋਲ ਹੈਗੀ ਆਲਮੋਸਟ ਨਾ ਸਾਰੇ ਪੰਜਾਬ ਲਈ ਅਵੇਲੇਬਲ ਸਾਰੇ ਹੈ ਪੰਜਾਬ ਦੇ ਤੇ ਰੇਟ ਵੀ ਸਾਰੇ ਪੰਜਾਬ ਨਾਲੋਂ ਘੱਟ ਹਨ ਪੰਜਾਬ ਨਾਲੋਂ ਘੱਟ ਗਰੰਟੀ ਸ਼ੂਦਾ ਮਤਲਬ ਗਰੰਟੀ ਸ਼ੂਦਾ ਕੋਈ ਕੱਚਾ ਨਹੀਂ ਕੋਈ ਬਾਜੀ ਚੱਲਦੀ ਦੀਨ ਕਰਦੇ ਕੋਈ ਲੋਟ ਵਨ ਟਾਈਮ ਕੁਛ ਨਹੀਂ ਆਪਣੇ ਕੋਲੇ ਇਸ ਤਰ੍ਹਾਂ ਦਾ ਹੁੰਦਾ ਹਮ ਬਿਲਕੁਲ ਤੇ ਚਲ ਜੀਏ ਫਿਰ ਪਤਕਾਨ ਨੂੰ ਸ਼ਾਪ ਨੂੰ ਆਜੋ ਫਿਰ ਮੈਂ ਲੈ ਧੰਨਵਾਦ ਬਾਈ ਜੀ ਧੰਨਵਾਦ ਸ਼ੁਕਰੀਆ ਲੈ ਵੀ ਪਹੁੰਚ ਗਏ ਮਾਸਟਰ ਮਾਰਬਲ ਵਾਲਿਆਂ ਦੇ ਮੋੜ ਮੰਡੀਆ ਨੋਟ ਕਰ ਲੋ ਤੇ ਵੱਡਾ ਸ਼ੋਰੂਮ ਆ ਸਮਾਨ ਬਹੁਤ ਪਿਆ ਅਨਲਿਮਿਟਡ ਇਹ ਤਾਂ ਨਹੀਂ ਅਭੀ ਇੱਕ ਪੀਸ ਆਪੇ ਘਟ ਕੇ ਦੋ ਪੀਸ ਤੇ ਹੁਣ ਮਿਲਣੇ ਨਹੀਂਗੇ ਵੀ ਬਸ ਕੰਮ ਨਹੀਂ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜਿੰਨਾ ਮਰਜ਼ੀ ਸਟਾਕ ਲੈ ਕੇ ਜਾਓ ਸਿੰਗਲ ਬੈਚ ਦਾ ਸਿੰਗਲ ਬੈਚ ਦਾ 10 ਰੁਪਏ ਟਮਾਲ ਲਿਖਾਓ ਸਿੰਗਲ ਬੈਚ ਤੁਹਾਨੂੰ ਮਿਲਣਾ ਸਾਰਾ ਤੇ ਇੱਧਰੋਂ ਚੱਲੀਏ ਕਿ ਇੱਧਰੋਂ ਜਿੱਧਰ ਤੁਸੀਂ ਕਹੋਗੇ ਆਪਾਂ ਉਸੇ ਕਰਦੇ ਹਾਂ ਕਿਉਂ ਮੰਨਦੇ ਆ ਨਾ ਆ ਦੇਖੋ ਟੈਲਾ ਇਹ ਸਾਰੀਆਂ ਕਟਿੰਗ ਕੀ ਰੇਟ ਵਾਲੀਆਂ ਤੇ 33 ਵੇਅਰ ਫੁੱਟ ਜੀ ਐਂਡਲੈਸ ਕੁਆਲਿਟੀ ਪ੍ਰੀਮੀਅਮ ਕੁਆਲਿਟੀ ਜਿਹੜੀਆਂ ਆਪਾਂ ਘਰੇ ਦੇਖੀ ਉਹ ਉਸੇ ਰੇਟ ਦੇ ਵਿੱਚ ਹੀ ਹੈ ਉਸੇ ਰੇਟ ਦੇ ਵਿੱਚ ਹੈ ਵੈਰਾਈਟੀ ਆਪਣੇ ਕੋਲ ਇੰਨੀ ਜ਼ਿਆਦਾ ਹੈ ਜਿਹੜਾ ਮਰਜ਼ੀ ਚੱਕ ਲਈਏ ਪੀਸ ਜੋ ਮਰਜ਼ੀ ਪੈਟਰਨsrand ਆ ਵੀ 33 ਸਾਰੀ ਇਟਾਲੀ ਦੇ ਪੈਟਰਨ ਦੇ ਵਿੱਚ ਤੇ ਆ ਵੀ ਥੱਲੇ ਵਾਲੀ 33 ਬਸ ਤੁਸੀਂ ਮਾਸਟਰ ਮਾਰਬਲ ਤੇ ਆਏ ਹੋ ਸਿਰਫ ਕਲਰ ਡਿਜ਼ਾਈਨ ਸਿਲੈਕਟ ਕਰਨਾ ਰੇਟ ਦੀ ਟੈਨਸ਼ਨ ਹੀ ਨਹੀਂ ਕਰਨੀ ਕੋਈ ਬਸ ਬਸ ਗੁਣਾ ਰੇਟ ਸੌਖਾ ਪਾ ਕਰਕੇ ਪਈ ਪਤਾ ਲੱਗ ਜਾਣਾ ਇੰਨਾ ਵਿੱਚ ਹਾਂ ਤੇ ਆ ਦੇਖੋ ਲੈ ਆ ਵੀ ਸਾਰੀ ਰੇਟ ਇੱਕੋ ਹੀ ਆ ਤੇ ਡਿਜ਼ਾਈਨ ਵੱਖੋ ਵੱਖਰੇ ਬਸ ਡਿਜ਼ਾਈਨ ਵੱਖੋ ਵੱਖਰੇ ਤੇ 글로ਸ ਆਈ ਰਹਿਣੀ ਆ ਸਾਰੀ ਹਾਈ 글로ਸ ਦੇ ਵਿੱਚ ਆ ਤੇ ਉਧਰ ਆਪਣੇ ਕੋਲ ਮੈਟ ਸੀਰੀਜ਼ ਦੇ ਵਿੱਚ ਆ ਗਈ ਕਾਰਬਨ ਸੀਰੀਜ਼ ਜੋ ਆਪਾਂ ਹੁਣ ਲੱਗੀ ਦੇਖ ਕੇ ਆਏ ਆ ਆਹ ਆਹ ਜੀ ਆਹ ਦੇਖੋ ਤੁਸੀਂ ਫੀਲ ਕਰਕੇ ਦੇਖੋ ਟਾਈਲ ਹਾਂ ਇਹ ਥੋੜੇ ਪੈਰ ਤਲਕੂ ਨਾਲ ਇਹਦੇ ਤੇ ਹਾਂ ਪੈਰੀ ਤਲਕਦਾ ਤੇ ਤੁਸੀਂ ਛੋਟੀ ਵੀਡੀਓ ਚੱਲੂਗੀ ਨਾ ਆਪਾਂ ਕਹਿੰਨੇ ਕਸਟਮਰ ਨੂੰ ਤੁਸੀਂ ਇਹਦੇ 'ਚ ਕਮੈਂਟ ਕਰਕੇ ਦੱਸੋ ਵੀ ਆ ਟਾਇਲ ਸਾਨੂੰ 33 ਰੁਪਏ ਲੱਗਦੀ ਹੈ ਜਾਂ ਕੀ ਰੇਟ ਦੀ ਲੱਗਦੀ ਹੈ ਜਾਂ 50 ਰੁਪਏ ਆ ਲੱਭਿਆ ਲਖੀਰ ਮੈਂ ਸਾਰਾ ਇੱਕੋ ਹੀ ਸਮਝੀ ਗਿਆ ਆ ਜੋੜ ਇੱਥੇ ਮੜਾ ਜਲੇ ਹਾਂ ਵਾਹ ਵੀ ਵਾਹ ਦੇਖੋ ਦਰਸ਼ਕੋ ਇਹ ਵੀ 33 33 ਰੁਪਏ ਸਕੇ ਪਰ ਤੁਸੀਂ ਵੀ ਇਹਨਾਂ ਨੂੰ ਕਹੋ ਵੀ ਕਮੈਂਟ ਜ਼ਰੂਰ ਕਰੋ ਲਾਜ਼ਮੀ ਦੱਸਿਓ ਵੀ ਗੱਲ ਬਣੀ ਕਿ ਨਹੀਂ ਬਣੀ ਵੀ 33 ਵਾਲੀ ਗੱਲਬਾਤ ਹੈ ਜਾਂ 50 ਵਾਲੀ ਗੱਲਬਾਤ ਹੈ ਹਾਂ ਬਿਲਕੁਲ ਨਹੀਂ ਗਲਤ ਹੈਗੀ ਵੱਡੀ ਹੁਣ ਆ ਦੇਖੋ ਲੈ ਆ ਵੀ ਯਾਰ ਲੈ ਆਪਾਂ ਹੁਣ ਲੱਗੀ ਦੇਖ ਕੇ ਆ ਟਾਇਲ ਦੇ ਆ ਆ ਲੱਗੀ ਉੱਥੇ ਦੇਖੀਏ ਘਰ ਦੇ ਵਿੱਚ ਇੱਥੇ ਦੇਖੋ ਲੱਗਣ ਤੋਂ ਬਾਅਦ 10 ਗੁਣਾ ਇਹਦੀ ਮਤਲਬ ਵੀ ਗੈਟਅਪ ਆ ਗਈ ਉੱਥੇ ਲੱਗਣ ਤੋਂ ਬਾਅਦ ਬਿਲਕੁਲ ਬਿਲਕੁਲ ਠੀਕ ਆ ਗੱਲ ਆ ਜਾਂ ਰੰਗ ਹੋਰ ਆ ਗਿਆ ਜਿਹੇ ਜਿਹੇ ਰੰਗ ਕੋ ਮੀਨਤਾ ਹੀ ਚੱਲਦੇ ਆ ਬਾਈ ਜੀ ਹੈਨਾ ਦੇਖੋ ਜਿਹੜੇ ਚੱਲਣ ਵਾਲੇ ਕਲਰ ਆ ਰੈਗੂਲਰ ਕਲਰ ਆਪਾਂ ਉਹੀ ਮੰਗਾਉਣੇ ਆ ਉਹੀ ਮੰਗਾਉਣੇ ਹੋ ਹੈਨਾ ਲੈ ਕੁਝ ਇਸ ਤਰ੍ਹਾਂ ਦੇ ਪੈਟਰਨ ਦੇਖੋ ਲੱਗ ਜੇ ਆ ਪਰ ਵੈਸੇ ਕਸਟਮਰ ਘੱਟ ਲਾਈ ਕਰਦੇ ਆ ਜਿਹਨਾਂ ਸੋਬਰ ਕਰ ਰੱਖਣੇ ਪੈਂਦੇ ਆ ਰੱਖਣੇ ਪੈਂਦੇ ਆ ਆ ਕਿ ਏਰੀਆ ਅਗਲਾ ਪੜਦਿਆਂ ਦਾ ਰੰਗ ਇਹ ਜਿਹਾ ਸ਼ੇਡ ਕਰਾ ਲੈਂਦਾ ਹੈਨਾ ਆ ਦੇਖੋ ਕਾਰਮਿਕ ਸੀਰੀਜ਼ ਹੈ ਐਂਡਲੈਸ ਸੀਰੀਜ਼ ਹੈ ਹਮ ਰੇਸ਼ਾ ਰੇਸ਼ਾ ਮਿਲਦਾ ਤੁਰਿਆ ਜਾਉ ਮਿਲਦਾ ਤੁਰਿਆ ਜਾਉ ਭਾਵੇਂ ਯਾਰ ਪਾਕਿਸਤਾਨ ਤੱਕ ਲੈ ਜਾਓ ਮਲਾ ਕੇ ਹਰ ਇੱਕ ਐਂਗਲ ਤੇ ਉਹ ਮਿਲੂਗਾ ਮਤਲਬ ਇਸ ਤਰ੍ਹਾਂ ਨਹੀਂ ਕੋਈ ਵਰਟੀਕਲ ਲੱਗ ਗਿਆ ਮਿਲ ਗਿਆ ਰੈਂਡਮ ਨਹੀਂ ਮਿਲਦਾ ਸਭ ਕਿਤੇ ਰੇਸ਼ਾ ਤੁਹਾਨੂੰ ਮਿਲੇਗਾ ਜੀ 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 ਆ ਦੇਖੋ ਲੈ ਵਾਹ ਵੀ ਵਾਹ ਮੰਨਗੇ ਕਿਉਂ ਇਹ ਆ ਮਾਸਟਰ ਮਾਰਬਲ ਵਾਲੇ ਦੇਖੋ ਸਟੋਨਿ ਸਿਲਵਰ ਕਲਰ ਦੇਖੋ ਬਿਲਕੁਲ ਗ੍ਰੇ ਪੈਟਰਨ ਦੇ ਵਿੱਚ ਹੈ ਜੀ ਤੇ ਰੇਟ ਬੱਸ ਤੁਹਾਨੂੰ ਪਤਾ ਹੀ ਹੈ 33 ਰੁਪਏ ਸਕਰ ਫੁੱਟ ਆਪਣਾ ਰੇਟ 33 ਸਕਰ ਫੁੱਟ ਸੂਸੀ ਏਰੀਆ ਮਣਿਆਉਣਾ ਤੇ ਟੈਲ ਜਨੀ ਚਾਹੀਦੀ ਤੇ ਤਿੰਨ ਨੂੰ ਗੁਣਾ ਕਰਕੇ 100 ਰੁਪਏ ਪਾ ਲੈਣੇ ਆ ਨਾ ਵੱਧ ਦਾ ਅੰਦਾਜ਼ਾ ਨਾ ਘੱਟਦਾ ਹਣਾ ਸਿੱਧਾ ਸਾਫ ਹੋ ਜਣਾ ਤੁਹਾਨੂੰ ਵੈਰਾਈਟੀ ਦੀ ਕੋਈ ਕਮੀ ਨਹੀਂ ਦੇਖੋ ਵੈਰਾਈਟੀ ਦਾ ਫਿਰ ਤੁਹਾਨੂੰ ਮਾਸਟਰੀ ਫਿਰ ਮਾਸਟਰ ਕਾਦੇ ਹੋਏ ਜੇ ਵੈਰਾਈਟੀ ਦੀ ਕਮੀ ਆ ਗਈ ਹਾਂ ਬਸ ਆਹ ਦੇਖੋ ਪੈਟਰਨ ਚੈੱਕ ਕਰੀ ਚਲੋ ਮਨ ਕਸਟਮਰ ਜੋ ਮਾਰਜੀ ਨੈਟ ਤੋਂ ਡਿਜ਼ਾਈਨ ਲੱਭ ਲੇ ਜੋ ਮਾਰਜੀ ਕਲਰ ਆਹ ਗ੍ਰੇ ਨਾਈਟ ਜੀ ਵਾਲਾ ਡਿਜ਼ਾਈਨ ਹੈ ਨਾ ਇਹਦੇ ਵਿੱਚ ਆ ਗਿਆ ਜੀ ਦੇਖੋ ਆ ਗ੍ਰੇ ਨਾਈਟ ਵਾਲਾ ਜਿਹੜਾ ਪੱਥਰ ਵਾਲੀ ਫੀਲਿੰਗ ਤੁਸੀਂ ਟੈਲ ਤੋਂ ਲੈਣੀ ਹੈ ਇਧਰੋਂ ਆ ਰਿਹਾ ਪ੍ਰੀਸ ਹੈ ਵੀਰੇ ਆ ਦੇਖ ਲੈ ਪੱਥਰ ਵਾਲੀ ਫੀਲਿੰਗ ਜੇ ਤੁਸੀਂ ਹਨਾ ਗ੍ਰੇਡਲੈਸ ਸੀਰੀਜ਼ ਹੈ ਦੇਖੋ ਰੇਸ਼ਾ ਹੀ ਪਿਰਦਾ ਤੁਰਿਆ ਜਾਣਾ ਉਹ ਜਾਂਦਾ ਮੈਂ ਦੱਸੇ ਜਾਣਾ ਬਿਥੋਂ ਸ਼ੁਰੂ ਕਰ ਲੋ ਪਾਕਿਸਤਾਨ ਤੱਕ ਟੈਕ ਟੈਲਾਂ ਲਾਉਂਦੇ ਜਾਓ ਤਰੇਸ਼ਾ ਨਹੀਂ ਖਤਮ ਹੋਊਗਾ ਹਾਂ ਮਿਲਦਾ ਹੀ ਤੁਰਿਆ ਜਾਊਗਾ ਗਾਂ ਬਾਟਰ ਦੋ ਬੈਟਰ ਰੈਂਡਮ ਹੈ ਦੇਖੋ ਆਹ ਰੇਸ਼ਾ ਰੈਂਡਮ ਹੈ ਤਾਂ ਉਹ ਦੱਸ ਕੇ ਦਵਾਗੇ ਵੀ ਇਹ ਲੁੱਕ ਹੀ ਇਸ ਤਰ੍ਹਾਂ ਬਣੀ ਹੈ ਇਹਦੀ ਹਾਂ ਇਹ ਲੁੱਕ ਹੈ ਇਹ ਰੈਂਡਮ ਦੇ ਵਿੱਚ ਹੀ ਆਊਗੀ ਜਿਹਦਾ ਮਿਲਦਾ ਉਹ ਮਿਲਦਾ ਕਹਾਂਗੇ ਬਸ ਬਸ ਰੇਟ ਤੇ ਇਸ ਗਾਈਡ ਨਹੀਂ ਕਰਨਾ ਬਈਆ ਸਾਨੂੰ ਰੈਂਡਮ ਹੈ ਉਹ ਬਿਨਾ ਦੱਸੇ ਦੇਤੀ ਚੀਜ਼ ਹੈ ਜੀ ਆ ਦੇਖੋ ਨਾ ਵੀ ਕਾਰਵਿੰਗ ਸੀਰੀਜ਼ ਆ ਐਂਡਲੈਸ ਸਟਾਈਲ ਆ ਬਿਲਕੁਲ ਦੇਖੋ ਇਟਾਲੀਅਨ ਲੱਗਿਆ ਪਿਆ ਘਰੇ ਆਪਣੇ ਜਿਵੇਂ ਕਹਿੰਦੇ ਨੇ ਕਿ ਦੀਵਾਰਾਂ ਬੋਲ ਉਠੇंगी ਇਹ ਫਰਸ਼ੇ ਬੋਲ ਉਠਣਗੇ ਬਸ ਹਾਂ ਉਹ ਗੱਲ ਬਾਤ ਆ ਬਾਥਰੂਮ ਦਾ ਕਨਸੈਪਟ ਬਣਾਉਣਾ ਬਾਥਰੂਮ ਵਾਲਾ ਆ ਗਿਆ ਨਾ ਹਾਂਜੀ ਹਾਂ ਲੈ ਕਿਉਂ ਆਂ ਲੱਗ ਉਹ ਜਿਵੇਂ ਹੌਲੀਡੇ ਨੇ ਜ ਹੋਟਲ ਚ ਫਿਰਦੇ ਹੁੰਨੇ ਆ ਲੈ ਸਾਰੀ ਤੁਹਾਨੂੰ ਵੈਰਾਈਟੀ ਦੇਖ ਹਾਂ ਕਲਾਸਿਕ ਡਿਜ਼ਾਈਨ ਜੀ ਵੀ ਹੈਗੇ ਇਹਨਾਂ ਕੋਲ ਜੋ ਜੈਨੂਨ ਆ ਹਨਾ ਜੋ ਮਤਲਬ ਜਿਹੇ ਜਿਹੇ ਸੁਪਨੈ ਪਸੰਦ ਕਰੇ ਮਤਲਬ ਐ ਪਾ ਮੈਨੇ ਕੂੜਾ-ਕਵੜਾ ਇਕੱਠਾ ਕਰਕੇ ਰੱਖ ਲਿਆ ਵੀ ਜੋ ਕਸਟਮਰ ਨੇ ਚੁਣਿੰਦਾ ਰੱਖਿਆ ਤੁਹਾਡਾ ਯਾਰ ਜਿਹੇ ਜਿਹੇ ਤੁਹਾਡੇ ਸੁਪਨੈ ਚ ਆ ਗਿਆ ਉਹ ਮਾੜਾ ਸੁਪਨਾ ਤੁਸੀਂ ਦੱਸਣਾ ਹੋਵੇ ਵੀ ਕਿਵੇਂ ਦੱਸਣਾ ਉਹ ਸਾਰਾ ਸਮਾਨ ਇਹਨਾਂ ਕੋਲੇ ਮਿਲ ਜੂਗਾ ਆ ਦੇਖੋ ਫਰਸ਼ ਤੇ ਲੱਗਿਆ ਪਿਆ ਆਪਾਂ 4-4 ਪੀਸ ਵੀ ਲਗਾ ਕੇ ਦਿਖਾਏ ਹੋਏ ਆ ਮਤਲਬ ਵੀ ਆ ਟੁੱਟਦੀ ਨਹੀਂ ਇਹ ਲੈ ਕਿਦੇ ਹਰ ਇੱਕ ਰੇਸ਼ਾ ਦੇਖੋ ਹਰ ਇੱਕ ਐਂਗਲ ਤੋਂ ਮਿਲਦਾ ਮਤਲਬ ਹਾਂ ਬਈ ਆ ਇਥੋਂ ਧਾਰੀਆਂ ਜਾਂਦੀਆਂ ਲੈ ਇਸ ਤਰ੍ਹਾਂ ਸਾਰੇ ਪਾਸੇ ਰੇਸ਼ਾ ਤੁਰੇ ਜਾਣਾ ਮਤਲਬ ਜੀ ਸੁਰੂ ਫਰਸ਼ ਲੱਗਿਆ ਇੱਕੋ ਹੀ ਲੱਗਣਾ ਵੀ ਇੱਕੋ ਹੀ ਫਰਸ਼ ਲੱਗਿਆ ਹੋਇਆ ਤੇ ਇਹ ਆ ਕਿ ਦੂਜੀ ਹੈ ਨਾ ਇਹ ਪਾਰਕਿੰਗ ਟਾਇਲ ਆ ਗਈ ਜੀ 16 ਬਈ 16 ਦੀ ਤੇ ਇਹ ਕਾਮਯਾਬਾ ਪਾਰ ਧੁੱਪ ਦੇ ਲਈ ਬਣੀ ਆ ਮਤਲਬ ਧੁੱਪ ਦੇ ਲਈ ਬਣੀ ਤਾਂ ਭਾਰ ਭਾਰ ਜਿਵੇਂ ਗੱਡੀ ਭਾਰੀ ਗੱਡੀ ਆ ਸਕੋਰਪਿਓ ਹੈ ਥਾਰ ਹੈ ਕੋਈ ਦਿੱਕਤ ਨਹੀਂ ਚੜਾ ਦਿਓ ਚੜਾ ਦੇ ਕੋਈ ਚੱਕਰ ਬਾਬਾ ਥੋੜਾ ਜਿਹਾ ਲਾਉਣ ਵਾਲਾ ਬੰਦਾ ਵਧੀਆ ਲੱਭਿਓ ਲਾਉਣ ਵਾਲੇ ਨੂੰ ਤੁਸੀਂ ਲਾਉਣ ਵਾਲੇ ਚਿਰਕੇਸ ਨਾ ਕਰੋ 1 ਕੱਧਰ ਰੁਪਏ ਲਈ ਹਾਂ ਕਸਟਮਰ ਬਾਰ ਵਧੀਆ ਬੰਦਾ ਲੱਭ ਲਿਓ ਹਾਂ ਸਾਈਕ ਕਰਪੀਆ ਬਦ ਲੈ ਲੇ ਉਹ ਹਾਂ ਉਹ ਕਰ ਸਮਝਾ ਕਰਿਓ ਤੇ ਫਿਰ ਗੱਲਾਂ ਹੁੰਦੀਆਂ ਦੇਖਿਓ ਨਾਲ ਦੇ ਪਿੰਡਾਂ ਤੱਕ ਆ ਦੇ ਹੁਣ ਆਪਾਂ ਕੋਠੀ ਦੇਖ ਕੇ ਆਏ ਆ ਹੂੰ ਉਹ ਸੋਹਣੀ ਬਣੀ ਕਰਕੇ ਲਾਇਆ ਕਰਕੇ ਦੇਖਾਏ ਆ 1.7 ਰੁਪਿਆ ਮਿਸਤਰੀ ਨੂੰ ਇਨਾਮ ਵੀ ਦਿੱਤਾ ਬਾਅਦ ਦੇ ਵਿੱਚ ਲੈ ਤੁਸੀਂ ਇਹ ਗੱਲ ਦੇਖੋ ਪਰ ਬੰਦਿਆ ਮਾਨ ਦੇਖੋ ਕਿੰਨਾ ਖੁਸ਼ ਸੀ ਆ ਕਿੰਨਾ ਖੁਸ਼ ਸੀ ਇਹ ਕਰ ਕਿਹੜਾ ਵਾਰ-ਵਾਰ ਪੈਣਾ ਵਾ ਆ ਇਹ ਕਿੰਨੇ ਸਕਰ ਫੁੱਟ ਦੇ ਹਿਸਾਬ ਨਾਲ ਇਹ 16 ਦੀ 16 ਦਾ ਸਾਈਜ਼ 23 ਰੁਪਏ ਸਕਰ ਫੁੱਟ ਆ ਜੀ ਇਹ ਵੀ ਪਾਰਕਿੰਗ ਪਾਰਕਿੰਗ ਦੇ ਲਈ ਯੂਜ਼ ਹੁੰਦੀ ਆ ਮਤਲਬ ਇਹ ਕਿਹੜੀ ਆਪਾਂ ਦੱਸਦੇ ਸੀ ਵੀ ਜਿਹੜੀ ਇੱਟਾਂ ਬੋਸਾਸ ਦੀ ਹਾਂ ਹਾਂ ਜੀ ਵੀ ਜਿਹੜੀ ਇਟਾਂ ਲਾ ਲਓ ਪੱਥਰ ਇਹ 22 ਸquare foot ਦੇ ਵਿੱਚ ਹੈ ਪ੍ਰੀਮੀਅਮ ਕੁਆਲਟੀ ਦੀ ਮਤਲਬ ਇਸ ਤਰ੍ਹਾਂ ਨਹੀਂ ਇਹ ਇਟਾਂ ਨਾਲੋਂ ਸਸਤੀ ਪੈਂਦੀ ਚਾਹ ਨਾਲੋਂ ਸਸਤੀ ਪੈਂਦੀ ਹੈ ਇਹ ਚ ਡਿਜ਼ਾਈਨ ਹੋਰ ਵੀ ਹੋਣਗੇ ਕਲਰ ਬਹੁਤ ਹੈ ਇਹਦੇ ਵਿੱਚ ਆ ਆਛਾ ਇਧਰੋਂ ਨਿਕਲੇ ਹੋਣੇ ਆ ਲੈ ਪ੍ਰੀਤ ਉਹ ਜਿਹੜਾ ਸੀਗਾ ਘੱਟ ਕਿ ਲੋ ਇਟਾਂ ਨਾਲੋਂ ਸਸਤੀ ਪੈਂਦੀ ਜਿਹੜਾ ਜੀ ਲੈ ਰੰਗ ਦੇਖੋ ਜਿਹੜਾ ਤੁਹਾਨੂੰ ਆ ਵਾਹੇ ਜਿਹੜਾ ਰੰਗ ਹੀ ਚੱਲਦੇ ਸਰਮਈ ਜੇ ਸੋਹਣੇ ਲੱਗਦੇ ਮਤਲਬ ਲੱਗੇ ਹਾਂ ਲੈ ਇਹ ਦੇਖ ਸਕਦੇ ਹੋ ਬਾਕੀ ਵੈਰਾਈਟੀ ਦੀ ਕੋਈ ਦਿੱਕਤ ਨਹੀਂ ਵੀ ਆਪਾਂ ਜਿਹੜੀ ਵੈਰਾਈਟੀ ਦਾ ਗ੍ਰੇ ਬਾਈਟੀ ਜਿਵੇਂ ਸਭ ਦੇ ਲੱਗਿਆ ਉਹੀ ਮਗਾਉਣਾ ਜੀ ਜੀ ਆ ਦੇਖੋ ਇੰਡੋਰ ਲਗਾਉਣਾ ਇੰਡੋਰ ਲਈ ਵੀ ਆਪਾਂ ਲ ਮਗਾਲਾ ਲਾ ਸਕਦੇ ਹਾਂ ਹਾਂ ਲੈ ਤਾਂ ਬ੍ਰੈਟ ਕੋਈ ਬਹੁਤ ਪਈ ਐਨਾਂ ਕੋਲੇ ਇਧਰ ਮਾਰੀਏ ਕਿਹੜਾ ਕਿ ਬਸ ਆਜੋ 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 ਬਸ ਕਿਥੇ ਬਾਕੀ ਬੜੀ ਇੱਕ ਗੱਲ ਹੋਰ ਦੇਖੋ ਜਿਵੇਂ ਇਹਨਾਂ ਦੇ ਸਕੈਨਰ ਲੱਗੇ ਹੋਏ ਆ ਇਹ ਕਾਦੇ ਕੀ ਮਤਲਬ ਆਪਾਂ ਫੋਨ ਖੋਲੋ ਜੀ ਆ ਦਈਓ ਕਿ ਫੋਨ ਆਪਾਂ ਫੋਨ ਤੇ ਉਹਨੂੰ ਸਕੈਨ ਕਰਾਂਗੇ ਪੂਰੀ ਕੋਠੀ ਦਾ ਵੀਊ ਆਜੂ ਆਪਣੇ ਟੈਲ ਲੱਗੀ ਕਿਸ ਤਰ੍ਹਾਂ ਦੀ ਲੱਗਣੀ ਹੈ ਘਰ ਦੇ ਵਿੱਚ ਅੱਛਾ ਲੈ ਵੀ ਆਪਾਂ ਤੁੱਕਾ ਨਹੀਂ ਛੱਡਣਾ ਗੱਲਾਂ ਵੀ ਯਾਰਾ ਕੰਦਰ ਪਸੰਦ ਹ ਹ ਬਲੀਨਾ ਨਾ ਨਾ ਬਹੁਤ ਬਹੁਤ ਹਾਂ ਹੋ ਗਿਆ ਹੋ ਗਿਆ ਲੈ ਆ ਚੱਕ ਖੁੱਲ ਆ ਲੈ ਆ ਓਏ ਆਹ ਸਕੀਮ ਵੀ ਵਧੀਆ ਲੈ ਫੋਨ ਤੇ ਖੋਲ ਕੇ ਜਿਹੜਾ ਮਰਜੀ ਤੁਸੀਂ ਇਕੱਲੇ ਤੁਰੇ ਫਿਰਦੇ ਹੋ ਜੇ ਹਨਾ ਹਾਂ ਬਸ ਤੁਸੀਂ ਆਪ ਦਾ ਪਸੰਦ ਕਰੋ ਵੀ ਮੈਨੂੰ ਆਹ ਕੰਦਰ ਪਸੰਦ ਆ ਗਿਆ ਹਾਂ ਜਿਹੜਾ ਪਸੰਦ ਆ ਕਿ ਉਮੀਦ ਲੱਗੂਗੀ ਲੈ ਆ ਲੈ ਆਹ ਸ਼ੇਡਸ ਕਹੀ ਦਿੱਤੀਆਂ ਲੈ ਆਪਾਂ ਤਾਂ ਮੈਨੂੰ ਤਾਂ ਆਹ ਜੱਲ ਨਹੀਂ ਹੁਣ ਮੈਂ ਤਾਂ ਕਹਿੰਦੇ ਗੂਗਲ ਪੇ ਦਾ ਹੀ ਕੱਲਾ ਆਏ ਹੁੰਦਾ ਵਾ ਹੈ ਵੀ ਆਹ ਵੀ ਸਕੀਮ ਠੀਕ ਆ ਮੈਂ ਤਾਂ ਗੂਗਲ ਪੇ ਦਾ ਹੀ ਸਮਝਦਾ ਰਿਆ ਕਸਟਮਰ ਨੂੰ ਆਈਡੀਆ ਹੋ ਜਾਂਦਾ ਦੇਖੋ ਕਸਟਮਰ ਨੇ ਇੰਨੇ ਪੈਸੇ ਲਾਉਣੇ ਆ ਹਾਂ ਵੀਜ਼ਨ ਕਲੀਅਰ ਹੋ ਜਾਈਓ ਲੈ ਹਾਂ ਉਹਨੂੰ ਪਤਾ ਲੱਗ ਜੇਗਾ ਵੀ ਆਹ ਲੁੱਕ ਹੋਣੀ ਹੈ ਟਾਇਲ ਦੀ ਹੁਣ ਇਹ ਜੀ ਦੇਖੋ onyx color ਆ ਗਿਆ endless series ਦੇ ਵਿੱਚ ਆ ਦੇਖੋ 32 ਚੌੜ ਦਾ ਸਾਈਜ਼ ਆ ਇਹ ਜੀ 32 ਚੌੜੇ ਵੱਡੀਆਂ ਆ ਗਈਆਂ ਵੱਡੀ ਸਹਿਜ ਆ ਗਈ ਇਹ ਵਾਲ ਤੇ ਵੀ ਕੰਤ ਤੇ ਵੀ ਲੱਗ ਜੂ ਦਵਾਰ ਤੇ ਵੀ ਲੱਗ ਜੂ ਵਾਸ਼ਰੂਮ ਚ ਲਾਉਣੇ ਆਪਾਂ ਤੇ ਫਲੋਰ ਲਈ ਵੀ ਫਲੋਰ ਲਈ ਤਾਂ ਹੈਗੀ ਹੈਗੀ ਮਤਲਬ ਹੈਗੀ ਹੋएगी ਆ ਦੇਖੋ ਮਾਲੇ ਕੋਈ ਵੀ ਸਕੈਨਰ ਆ ਦੇ ਕੋਈ ਤੇ ਆਪਾਂ ਸਕੈਨ ਕਰਾਂਗੇ ਆਪਾਂ ਨੂੰ ਕੋਠੀ ਦਾ ਵੀਊ ਆ ਜਾਣਾ ਬਸ ਬਸ ਸਾਨੂੰ ਸਾਰਾ ਵਿਜ਼ਨ ਕਲੀਅਰ ਹੋ ਜਾ ਪਈਆ ਗੱਲ ਆ ਹਾਂ ਬਸ ਐਂ ਜੇ ਲੱਗੂਗੀ ਵੀ ਆਪਾਂ ਕੱਲਾ ਤੁੱਕਾ ਨਹੀਂ ਮਾਰਨਾ ਯਾਰ ਚਲੋ ਆ ਕੰਦਰ ਪਸੰਦ ਆ ਆਪਣ ਨੂੰ ਪ੍ਰੋਪਰ ਵੀਊ ਪਤਾ ਲੱਗੇ ਕਿ ਹੋ ਜਾ ਲੱਗੂ ਆ ਕੱਲੇ ਦੇਖੋ ਬਹੁਤ ਜਿਆਦਾ ਬੰਪਰ ਸੇਲ ਆ ਜੀ ਇਹ ਸਭ ਤੋਂ ਵੱਧ ਵਿਕਦਾ ਹੋਊ ਸਭ ਤੋਂ ਵੱਧ ਵਿਕਦਾ ਦੇਖੋ ਵਾਈਟਨੈਸ ਦੇਖੋ ਟਾਇਲ ਦੇ ਵਿੱਚ ਸ਼ਾਈਨਿੰਗ ਡਾਰਕ ਹਲਕਾ ਜਿਹਾ ਦੇਖੋ ਰੇਸ਼ਾ ਇਹ ਹਾਂ ਜਿਆਲੂ ਉੱਪਰ ਆ ਰਿਹਾ ਇਹ ਜਿਹੜਾ ਰੇਸ਼ਾ ਇਹ ਸੁਨਾ ਲੱਗ ਰਿਹਾ ਯਾਰ ਬਹੁਤ ਧਿਆਰਾ ਕੰਦਰ ਲੱਗਦਾ ਇਹ ਕੀ ਨਹੀਂ ਖੂਬਸੂਰਤੀ ਤੁਹਾਡੇ ਹੋ ਸਕਦਾ ਕੈਮਰਾ ਦੀ ਅੱਖ ਤੁਹਾਡੀ ਆਲਾ ਪਰਪਲ NRI ਕਸਟਮਰ ਸਾਡੇ ਕੋਲੇ ਸਭ ਤੋਂ ਵੱਧ ਆਹ ਕਲਰ ਪਸੰਦ ਕਰਦੇ ਆ ਬਹੁਤ ਕਲਾਸ ਵਧੀਆ ਰੰਗ ਆ ਇਹ ਬਹੁਤ ਰੰਗ ਵਧੀਆ ਹੈ ਕਮਾਲ ਇਹ ਵੀ ਕੀ ਰੇਟ ਆ ਦਾ ਇਹ 38 ਰੁਪਏ ਪਰ ਸਕੇਅਰ ਫੁੱਟ ਦੇ ਵਿੱਚ ਆ ਗਿਆ 38 ਕੋ ਸਾਈਜ਼ ਵੱਡਾ ਨਾ ਇਹਦਾ ਸਾਈਜ਼ ਵੱਡਾ ਆ ਗਿਆ ਜੀ ਹਾਂ ਇਹ ਅੰਤਰ ਆ ਗਿਆ ਇਹਦੇ ਚ ਆਪਣੇ ਕੋਲ 38 ਰੁਪਏ ਤੋਂ ਲੈ ਕੇ 43 ਪਰ ਤੱਕ ਦੀ ਵੈਰਾਈਟੀ ਹੈ ਹੂੰ ਹੂੰ ਦੇਖੋ ਸਾਰੀ ਐਂਡਲੈਸ ਸੀਰੀਜ਼ ਦੇ ਵਿੱਚ ਹਾਂ ਆ ਦੇਖੋ ਕੁੱਲ ਮਿਲਾ ਕੇ ਗੱਲ ਇੰਨੀ ਆ ਘਰ ਪਾ ਲਿਆ ਪਰਛਿੱਤ ਤੇ ਗੱਲ ਪਹੁੰਚ ਗਈ ਆ ਟੈਕ ਮੈਟਰ ਸੋਚ ਕੇ ਮੜਾ ਯਾਰ ਨਾ ਆਹ ਵੀਡੀਓ ਜ਼ਰੂਰ ਦੇਖ ਲਿਓ ਤੇ ਵਿਜ਼ਿਟ ਇੱਥੇ ਇੱਕ ਵਾਰੀ ਕਰਕੇ ਜੇ ਥੋੜਾ ਵਿਰਥਾ ਨਹੀਂ ਜਾਂਦਾ ਬਿਲਕੁਲ ਤੁਹਾਨੂੰ ਅਲੱਗ ਤੋਂ ਵੈਰਾਈਟੀ ਮਿਲਣੀ ਆ ਆਪਣੇ ਸ਼ਹਿਰ ਚ ਤੁਸੀਂ ਟਰਾਈ ਮਾਰ ਕੇ ਆਓ ਹਾਂ ਉੱਥੇ ਗਿੜਾ ਮਾਰ ਲੈ ਸਾਡੇ ਕੋਲ ਫੇਰ ਸਾਡੇ ਕੋਲੇ ਆਉਣਾ ਫੇਰ ਤੁਸੀਂ ਕੰਪੈਰੀਜ਼ਨ ਕਰਨਾ ਵੀ ਬਾਕੀ ਮਾਸਟਰ ਮਾਰਵਲ ਜੋ ਕਹਿੰਦਾ ਉਹ ਚੀਜ਼ ਹੈਗੀ ਆ ਅੱਛਾ ਲੈ ਲੈਟਾਂ ਹੀ ਹੁਣ ਛੱਡੀਆਂ ਮੈਂ ਕਿਉਂ ਇੰਦੀ ਚਮਕਾ ਕਿਤੇ ਲੈ ਕਮਾਲ ਵੀ ਕਮਾਲ ਬਿਨਾਂ ਲੈਟਾਂ ਤੋਂ ਹੀ ਹੁਣ ਤੱਕ ਦੇਖੀ ਗਈ ਤੁਸੀਂ ਰੋਜ਼ ਚਾਨਣ ਦੇਖਦੇ ਕਿੰਨੀ ਗ੍ਰੇਸ ਸੀ ਲੈ ਕਮਾਲ ਵੀ ਚਲ ਕੇ ਇੱਧਰ ਨੂੰ ਬਾਈ ਜੀ ਆਜੋ ਆਜੋ ਵਾਸ਼ਰੂਮ ਚਲੋ ਚਲੋ ਵਾਸ਼ਰੂਮ ਦਵਾ ਲੈਣੇ ਆ ਆ ਸਾਰਾ ਮਾਰ ਵੀ ਮਿਲ ਜਾਂਦਾ ਵਾ ਟੂਟੀਆਂ ਟਾਟੀਆਂ ਸਾਰਾ ਸਹਿਰਾ ਦਾ ਮਤਲਬ ਜੋ ਮਰਜੀ ਐ ਸਾਰਾ ਤੁਹਾਨੂੰ ਮਿਲ ਜਾਣਾ ਮਤਲਬ ਓਕੇ ਬਿਲਕੁਲ ਇੱਥੇ ਤੁਸੀਂ ਲਾਸਟ ਟਾਈਮ ਵੀਡੀਓ ਕਰਕੇ ਗਏ ਸੀ ਜੀ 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 ਤੇ ਦੇਖੋ ਇੱਕ ਆਪਣੀ ਖਾਸੀ ਤੇ ਹੋ ਰਿਹਾ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਿਣੇ ਆ ਹੂੰ ਮਤਲਬ ਇਹ ਨਹੀਂ ਸਾਲ ਭਰ ਦੇ ਲੱਗੇ ਹੋਏ ਆ ਉਹ ਸਾਰੀ ਕੋਠੇ 'ਚ ਲੱਗ ਗਿਆ ਹੂੰ ਹੂੰ ਆ ਪੈਟਰਨ ਤੁਸੀਂ ਆ ਚੇਂਜ ਕਰਤਾ ਇਹ ਚੇਂਜ ਕਰਤਾ ਸਾਰੀ ਟਾਈਲ ਚੇਂਜ ਕਰਤੀ ਮਤਲਬ ਆਪਾਂ ਇਹ ਇਹ ਤੁਸੀਂ ਬਦਲ ਦਿੰਨੇ ਹੋ ਹਨਾ ਟਾਈਮ ਟਾਈਮ ਅਪਡੇਟ ਕਰ ਦਿੰਨੇ ਆ ਮਤਲਬ ਹੁਣ ਦੇਖੋ ਆ ਟਾਈਲ ਲੱਗੀ ਆ ਆ ਵਿੱਚ ਹਾਈ ਗਲੋਸਰ ਡਾਰਕ ਕਲਰ ਆ ਹੂੰ ਇਹਦਾ ਰੇਟ ਤੁਸੀਂ ਗੈਸ ਕਰੋਗੇ ਮਤਲਬ ਕੀ ਰੇਟ ਆ ਭਈ ਮੈਨੂੰ ਤਾਂ ਮਹਿੰਗਾ ਜਾ ਲੱਗਦਾ ਐਵੇਂ ਮੈਂ ਕਹਿਦਾ ਨਾ ਸਾਡੇ ਤਾਂ ਹਿਸਾਬ ਕਿਤਾਬ ਤੋਂ ਬਾਹਰ ਲੱਗਦਾ ਮਤਲਬ 2x4 ਦਾ ਸਾਈਜ਼ ਆ ਇਹ ਵੀ ਸਾਨੂੰ 33 ਵਰਗ ਫੁੱਟ ਦੇ ਵਿੱਚ ਆ ਪ੍ਰੀਮੀਅਮ ਕੁਆਲਿਟੀ ਦਾ ਇਨ ਇਹ ਕਿ ਕਿੰਨੇ ਚ ਵਾਸ਼ਰੂਮ ਤਿਆਰ ਹੋ ਜਾਂਦਾ ਜੇ ਓਵਰਆਲ ਜਿਵੇਂ ਓਵਰਆਲ ਜਿਵੇਂ ਸਾਡੇ ਇਹ ਲੱਗਿਆ ਹੋਇਆ 240 ਫੁੱਟ ਟਾਇਲ ਲੱਗੀ ਹੋਈ ਆ ਤਾਂ 8000 ਦੇ ਵਿੱਚ ਇੰਨੀ ਟਾਇਲ ਤੁਹਾਨੂੰ ਮਿਲ ਜਾਂਦੀ ਆ ਆਖਰੀ 8000 ਦੀ ਟਾਇਲ ਮਾਰ ਪਰ ਕੀ ਇਹ ਬਹੁਤ ਕਸਟਮਰ ਸਾਨੂੰ ਕਹਿੰਦੇ ਵੀ ਸਾਡਾ ਵਾਸ਼ਰੂਮ 10x12 ਦਾ ਜੇ ਐਡਾ ਵਾਸ਼ਰੂਮ ਆ ਵੀ ਤੁਸੀਂ 8000 ਦੀ ਕਿਹਾ ਹੋਇਆ ਤਸਵੀਰ ਕਲੀਅਰ ਕਰਦੇ ਆ ਵੀ ਸਾਡਾ ਜਿੰਨਾ ਬੋਸ਼ਨ ਬਣਿਆ ਹੋਇਆ ਇਹਦਾ ਰੇਟ ਹੈ 33 ਫੁੱਟ ਦੇ حساب ਨਾਲ ਇਹਦਾ ਰੇਟ ਆ ਤੁਸੀਂ ਵਾ ਮਕਿੱਲਾ ਪਗਲੀ ਬੈਠੇ ਹੋ ਹਾਂ ਉਹ ਥੋੜਾ ਨਾ ਗੱਲ ਬਣ ਸਕਦਾ ਛੋਟਾ ਵੀ ਹੋ ਸਕਦਾ 6000 ਨਾਲ ਵੀ ਸਰ ਸਕਦਾ ਮੰਨ ਕੇ ਚੱਲੋ ਵੀ ਜੇ ਕਿਸੇ ਹੋਰ ਦੁਕਾਨ ਤੋਂ ਤੁਸੀਂ ਲੈਣ ਜਾਓਗੇ ਇੰਨਾ ਹੂੰ ਉਹਦੇ ਨਾਲੋਂ ਸਾਡਾ ਸਸਤਾ ਉਹਦੇ ਨਾਲੋਂ ਸਸਤਾ ਪਊਗਾ ਹਾਂ ਆ ਵੀ ਤੁਸੀਂ ਗਾ ਕਿਲੇ ਦੇ ਬਗਲੀ ਬੈਠੇ ਹੋ ਭਾਈ ਤੇ ਉਹਦਾ ਥੋੜਾ ਹੱਲ ਹੋਣਾ ਕੋਈ ਹਾਂ ਆਈ ਆ ਲੈ ਉਹ ਮਰ ਸਾਨੂੰ ਕਹਿੰਦੇ ਤੁਸੀਂ ਹਰ ਭੇਜਣਾ ਵੀਡੀਓ ਪਾਈ ਸੀ ਤੇ ਤੁਸੀਂ ਕਿਹਾ ਸੀ ਆਠੇ ਦੀ ਪੈਸ ਲਵਾਂਗੇ ਆਈ ਇਹਦਾ ਵਾ ਵਸ ਜਿੰਨਾ ਕਿ ਇੰਨਾ ਹੈ ਨਾ ਹਾਂ ਏਰੀਆ ਵਾ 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 ਕਿੰਨਾ ਉੱਚਾ ਇੰਨਾ ਉੱਚਾ ਦਾ ਬਾਸਲ ਬਣਾਉਂਦਾ ਕੋਈ ਨਹੀਂ ਅੱਜ ਕੱਲ ਲੌਂ ਲੱਗ ਜਾਂਦੇਗਾ ਛੱਤ ਤੱਕ ਹੀ ਲਾਉਂਦੇ ਆ ਹਾਂ ਅਗਲਾ ਕਿ ਸਰੇਲਾ ਦੀ ਨੜਵਾ ਤੁਰਕਣਾ ਅੱਗੇ 6 6.5 ਫੁੱਟ ਤੱਕ ਲਾਉਂਦੇ 6 ਫੁੱਟ ਦਾ ਚਿਗਾਰ ਤੱਕ ਲਾਤੀ ਜਾਂ ਮਤਲਬ ਉਹਨਾਂ ਲਾਉਂਦੇ ਸੀਗੇ ਉਹਨਾਂ ਆਸ ਨੂੰ ਪਤਾ ਅੱਜ ਕੱਲ ਸ਼ੌਂਕ ਦਾ ਵੀ ਮੁੰਦ ਨਹੀਂ ਆਉਂਦਾ ਸਿਰੇ ਤੇ ਆ ਆ ਯਾਰ ਮੈਟ ਲੁੱਕ ਦੇ ਵਿੱਚ ਇਹ ਇਹ ਲੈਂਦੀ ਤਾਂ ਨਹੀਂ ਚਾਲ ਜੀ ਨਾ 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 ਜੀ ਇਹ ਵੀ ਟਾਇਲ ਦੀ ਬਣੀ ਹੋਈ ਹੈ ਇਹ ਟਾਇਲ ਟਾਇਲ ਹੈ ਇਹ ਕਾਂਚੇ ਜਿਹਾ ਕੋਈ ਗਲਾਸ ਨਹੀਂ ਮਤਲਬ ਕੁਛ ਇਸ ਤਰ੍ਹਾਂ ਦਾ ਨਹੀਂ ਹੈ ਅੱਛਾ ਇਹ ਲੈ ਇਹ ਆਇਰਾ ਬਕਰਾਲਾ ਜਮਾਈ ਬਹੁਤ ਪਸੰਦ ਕਰਦੇ ਇਹ ਦੇਖੋ ਮੈਟ ਲੁੱਕ ਦੇ ਵਿੱਚ ਕਲਾਸਿਕਲ ਲੁੱਕ ਦੇ ਵਿੱਚ ਆ ਮਤਲਬ ਹੂੰ ਬਿਲਕੁਲ ਇੱਕ ਅਸਨੇ ਢੱਬਾ ਨਵਾਂ ਬਣਿਆ ਵਾ ਚੰਡੀਗੜ ਸਮਰਾਲਾ ਰੋਲ ਤੇ ਅੱਛਾ ਜੀ ਪੂਰਾ ਢੱਬਾ ਉਹਨਾਂ ਦੀਆਂ ਵਾਸ਼ਰੂਮ ਨਾਲ ਸੋਹਣਾ ਖੁੱਲਾ ਬਣਾਇਆ ਉਹਨਾਂ ਨੇ ਬਿਸਤੂ ਸੋਫੇ ਵੀ ਲਾਏ ਪਏ ਬੱਚ ਮੈਂ ਕਿਹਦਾ ਰੋਲ ਕੀ ਮਤਲਬ ਵਾਸ਼ਰੂਮ ਇੱਕ ਫੀਲ ਬਣ ਗਿਆ ਹਾਂ ਆ ਦੇਖੋ ਟਾਇਲ ਕਲਰ ਬਹੁਤ ਸੰਤ ਕਰਦੇ ਆ ਸਾਡੇ ਕੋਲ ਪੂਰੀ ਕੋੜਾ ਮਤਲਬ ਇਸ ਸਟਾਈਲ ਦਾ ਆਉਂਦਾ ਆ ਯਾਰ ਦੇਖ ਲੈ ਇਕੱਲੇ ਵਾਸ਼ਰੂਮ ਦੇ ਲਈ ਹਾਂ ਕਮਾਲ ਯਾਰ ਲੈ ਇਹ ਵੀ 33 ਇੰਚੀ ਮੰਨ ਲਈ 1.5 ਫੁੱਟ ਦੇ ਵਿੱਚ ਆ ਬਸ 33 ਦਾ ਅੰਕੜਾ 36 ਦੇ ਅੰਕੜੇ ਤੋਂ ਵੀ ਥੱਲੇ ਆ 33 ਦੇ ਅੰਕੜਾ 33 ਦਾ ਕੀ ਮਤਲਬ ਦੇਖੋ ਆਏ ਗੋ ਸਟਾਈਲ ਹੈ ਕੋਈ ਰੇਟੇ ਦਾ ਵੱਖਰਾ ਨਹੀਂ ਹੈਗਾ ਹਾਂ ਇੱਥੇ ਕੋਈ 36 ਦਾ ਅੰਕੜਾ ਨਹੀਂ ਨਜ਼ਰ ਆਊਗਾ 33 ਦੇ ਅੰਕੜੇ ਜੀ ਜ਼ਿਆਦਾ ਨੇ ਇਹਨੂੰ ਫਲੋਰ ਤੇ ਲਾਓ ਵਾਸ਼ਰੂਮ ਚ ਲਾਓ ਜਿੱਥੇ ਮਾਦੀ ਲਾਓ ਮਤਲਬ ਠੀਕ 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 ਟਰਾਵੈਂਟਾਈਨੋ ਕਲਰ ਰਖਵਾ ਟੈਲ ਐਂਜਲਾ ਸਟਾਈਲ ਹੈ ਵੀ ਹਮ ਆ ਦੇਖੋ ਰੇਸ਼ਾ ਮਿਲਦਾ ਦੂਰ ਜਾਣਾ ਇਹਦਾ ਸਹੀ ਆ ਕਮਾਲ ਵੀ ਬਹੁਤ ਖੂਬਸੂਰਤ ਤੇ ਇੱਧਰ ਹੁਣ ਅੱਗੇ ਕੁਝ ਦੇਖਣ ਜੋ ਆ ਵਾਸ਼ਰੂਮ ਆ ਗਈ ਜੀ ਆ ਆ ਆਪਣੀ ਦਾ ਦਿਖਾਈ ਹੋਇਆ ਆ ਵੀ ਆ ਵੀ ਆ ਵੀ ਵਾਵਾ ਕੁਮਾਰ ਵਾਸ਼ਰਿਸ਼ਨਸ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਹਨਾ ਰੇਟ ਵੱਖਰਾ ਹੈ ਕਸਟਮਰ ਸਾਨੂੰ ਕਹਿੰਦੇ ਵਾਸ਼ਸ਼ਮੀ ਨਾਲ ਹੀ ਇਹ ਵਿੱਚ ਇਹਦੇ 8000 ਦੇ ਇਹ ਵੱਖਰਾ ਹੈ ਜੇ ਜਸਟ ਡੈਕੋਰੈਂਟ ਫਿਰ ਆ ਨਾਲ ਆ ਲੈਂਪ ਜਿਆ ਵੀ ਉਹ ਨਾਲ ਦੇਓ ਜੀ ਦੋ ਲਾਈਟਾਂ ਵੀ ਲੱਗੀਆਂ ਇਹ ਤਾਂ ਲੈਂਪ ਵੀ ਆ ਗਿਆ ਨਾਲ ਫਿਰ ਆ ਬੰਦੇ ਵੀ ਹੈਗੇ ਆ ਤੇ ਬਾਕੀ ਐਲੀਵੇਸ਼ਨ ਡੈਲ ਦੇਖੋ ਜੀ ਤੁਸੀਂ ਲਾਸਟ ਟਾਈਮ ਆਏ ਸੀ ਉਸ ਤੋਂ ਬਾਅਦ ਥੋੜੀ ਵੈਰਾਈਟੀ ਹੋ ਗਈ ਹੈ ਹਾਂ ਐਲੀਵੇਸ਼ਨ ਟੈਲਿਸ ਵਧੀਆ ਸ਼ੂਗਰ ਸ਼ੂਗਰ ਫਿਨਿਸ਼ ਹੈ ਜੀ ਇਹ ਤੋਂ ਪਤ ਵਿੱਚ ਲੱਗੂਗੀ ਨਾ ਤਾ ਹੈ ਮਤਲਬ ਸ਼ਾਈਨ ਕਰਦੀ ਡ੍ਰੌਪਸ ਨੇ ਜਿਵੇਂ ਹੈ ਨਾ ਕੁਝ ਹਾਂ ਇਹਨੂੰ 슈ਗਰ ਫਿਨਿਸ਼ ਕਹਿੰਦੇ ਆ 슈ਗਰ ਫਿਨਿਸ਼ ਆਂ ਪ੍ਰੀਤਾ ਤਖਾਈ ਮੜਾਇਆ ਆ ਲੱਗ ਜਿਵੇਂ ਤਰੇਲ ਪਾ ਕੇ ਹਟੀ ਹੁੰਦੀ ਆ ਹਨਾ ਜਦੋਂ ਬਾਹਰ ਤੋਂ ਪਰ ਦੇ ਵਿੱਚ ਲੱਗਦੀ ਹੈ ਨਾ ਬਹੁਤ ਸੋਹਣੀ ਲੁੱਕ ਆਉਂਦੀ ਆ ਅਲਟੀਮੇਟ ਲੁੱਕ ਆ ਮਤਲਬ ਇਹਨਾਂ ਦੀ ਤੇ ਲੈ ਵੀ ਜਿਵੇਂ ਪ੍ਰੋਪਰ ਸਟੋਨ ਲੱਗਿਆ ਹੋਇਆ ਆ ਦੇਖੋ ਜੀ ਤੇ ਜੱਪਾ ਤੇਰੇ ਫੀਲ ਕਰੋ ਮਤਲਬ ਸੁਣ ਵਾਲੇ ਕਿ ਸਟੋਨ ਲੱਗੀ ਹੋਈ ਹੈ ਸਟੋਨ ਲੱਗਿਆ ਹੋਇਆ ਵਾ ਆ ਡਰਾਪਸ ਮੈਨੂੰ ਬਹੁਤ ਚੰਗੀਆਂ ਲੱਗ ਰਹੀਆਂ ਨੇ ਬਹੁਤ ਸੋਹਣੀ ਵਧੀਆ ਨਵੀਂ ਕੁਆਲਟੀ ਹੈ ਮਤਲਬ ਨਵੀਂ ਚੀਜ਼ ਹੈ ਬਿਲਕੁਲ ਨਵੀਂ ਹੈ ਤੇ ਉਹ ਫੋਕਸ ਲਾਈਟ ਪੈ ਰਹੀ ਹੈ ਤੇ ਡਰਾਪਸ ਦੇ ਕੋਲ ਸ਼ਾਈਨ ਕਰ ਰਹੀ ਹੈ ਹਾਂ ਲੈ ਖੂਬ ਸੁੰਰਤੀ ਆ ਯਾਰ ਜਦੋਂ ਇਹ ਨਿਰਪੇਰ ਘਰ ਤੇ ਲਾਤੇ ਵੀ ਠੀਕ ਆ ਖੂਬਸੂਰਤੀ ਤੇ ਨਾਲ ਜੱchni ਆ ਬਸ ਸਾਡੀ ਕੋਸ਼ਿਸ਼ ਇਹ ਆ ਵੀ ਟਾਈਮ ਟੂ ਟਾਈਮ ਅਪਡੇਟ ਕਰਦੇ ਰਹੀਏ ਕੁਛ ਨਾ ਕੁਛ ਨਵਾਂ ਹੋ ਰਵੇ ਆ ਨਵਾਂ ਹੋ ਰਵੇ ਕੋਈ ਸਾਨੂੰ ਸ਼ੌਂਕ ਪੈ ਗਿਆ ਨਹੀ ਚੀਜ਼ ਦਾ ਬਸ ਜੋ ਕੰਮ ਦੇ ਵਿੱਚ ਕੋਵੇ ਹੋਏ ਆ ਤਾਂ ਸਾਨੂੰ ਪਤਾ ਵੀ ਉਹ ਕੰਮ ਦੇ ਵਿੱਚ ਆਪਾਂ ਹਮ ਹਰ ਇੱਕ ਮੰਦਰ ਹੋਣੀ ਸ਼ਾਹੂ ਖਾਨਾ ਆ ਆਪਦੀ ਫਰਮ ਚੋਟੀ ਦੀ ਬਣਾਉ ਉਹਨੂੰ ਇਹ ਅਸੀਂ ਸ਼ੋਰੂਮ ਆ ਦਾ ਛੋਟੇ ਦਾ ਰੱਖੀਏ ਇਹ ਰੱਖੀਏ ਮਤਲਬ ਆ ਸਾਡੇ 4 ਸਮਨੇ ਦੂਰ ਹੋਣਾ 300 ਕਿਲੋਮੀਟਰ ਦਾ 400 ਕਿਲੋਮੀਟਰ ਦਾ ਹੋਣਾ ਕੁਛ ਉਹਨੂੰ ਨਵਾਂ ਮਿਲੇ ਨਵਾਂ ਤਾਂ ਮਿਲੇ ਉਹਨੂੰ ਗੱਲ ਹਾਂ ਆ ਆ ਲੈ ਇਹ ਵੀ 33 ਜੀ ਮੰਨੀ 33 ਰੁਪਏ ਸਕੇਅਰ ਫੁੱਟ ਜੀ ਮੈਂ ਉਹੀ ਸਰਸਰਾ ਜਿਹਾ ਪੁੱਛ ਲਿਆ ਮੈਂ ਕਿਤੇ ਮਹਿੰਗਾ ਫੈਣਗੇ ਵੀ ਦਾ ਪੁੱਛ ਕੇ ਦੇਖ ਲਈ ਪਰ ਇਹ ਜੀ ਦੇਖੋ ਰੇਸ਼ਾ ਇਸ ਤਰ੍ਹਾਂ ਸ਼ਾਈਨ ਕਰਨਾ ਮਤਲਬ ਇਹਦਾ ਆ ਯਾਰ ਲੈ ਬਹੁਤ ਖੂਬਸੂਰਤ ਵੇ ਕਮਾਲ ਕੀਤੀ ਪਈ ਆ ਹੋਰ ਜੇ ਅਗਲੇ ਪਾਸੇ ਹੋਰ ਆਪਾਂ ਹੋਰ ਪ੍ਰੈਟੀ ਦਿਖਾ ਦਿੰਨੇ ਆ ਤੇ ਇੱਧਰ ਤਾਂ ਨਹੀਂ ਘਟਾ ਦੇਣਾ ਮਾੜਾ ਜਿਹਾ ਆਪਾਂ ਐ ਘ ਆ ਅੱਜ ਬਾਕੀ ਆ ਸੈਂਟਰੀ ਦੀ ਆਈਟਮ ਆ ਗਈ ਜੀ ਬਾਕੀ ਸ਼ਿੰਕ ਵਗੈਰਾ ਦੇਖੋ ਵਾਸ਼ ਵੇਸ਼ਨ ਸਭ ਕੁਝ ਆਪਣੇ ਕੋਲੇ ਬਾਕੀ ਇਹ ਜੇਬਾਈ ਜੀ ਕੋਈ ਇਹ ਨਹੀਂ ਹੁੰਦਾ ਨਾ ਵੀ ਨੈਟ ਤੋਂ ਵੀ ਹੋਣਾ ਇਕਾ ਦਾ ਵੀ ਆਪਾਂ ਸਰਚ ਕਰਦੇ ਆ ਡਿਜ਼ਾਈਨ ਜਾਂ ਕੁਝ ਇਸ ਤਰੀਕੇ ਦਾ ਤੁਹਾਨੂੰ ਭੇਜ ਕੇ ਕੁਝ ਉਹਦਾ ਮਿਲਦਾ ਮਤਲਬ ਵੀ ਦੇਖੋ ਹਰ ਕੰਪਨੀ ਦੇ ਲੱਗਦਾ ਨਹੀਂ ਮਿਲਦਾ ਹੁੰਦਾ ਵਾ ਟੋਕ ਉਹਦੋਂ ਨਾਲ ਪਤਾ ਲੱਗ ਜਾਂਦਾ ਵੀ ਕੀ ਚਾਹੁੰਦੇ ਆ ਹਾਂ ਆਪਣਾ ਆਈਡੀਆ ਹੋ ਜਾਂਦਾ ਵੀ ਕਸਟਮਰ ਦਾ ਟੇਸਟ ਕਿਸ ਤਰ੍ਹਾਂ ਦਾ ਹੈ ਉਸ ਉਹ ਤਾਂ ਆਪਣੇ ਕੋਲ ਜੋ ਹੋਵੇ ਤਾਂ ਆਪਾਂ ਅਪਡੇਟ ਕਰ ਸਕਦੇ ਹਾਂ ਉਹਨੂੰ ਹਾਂ ਉਹ ਦਰਸ਼ਕੋ ਵੀ ਤੁਸੀਂ ਸੰਪਰਕ ਕਰ ਲਿਓ ਆਇਆ ਲੈ ਹੈਂ ਦੇਖਣਾ ਪੂਰੀ ਗੱਲਬਾਤ ਪੂਰੀ ਆ ਤੇ ਤੇ ਲੈ ਆ ਵੀ ਟੂਟੀਆਂ ਦੀ ਵੈਰਾਈਟੀ ਵੀ ਇਹਨਾਂ ਕੋਲੇ ਬਹੁਤ ਪਈ ਆ ਇਹ ਗਰੰਟੀ ਵਾਲੀਆਂ ਬਾਈ ਜੀ ਕਿਵੇਂ ਆ ਸਾਰੇ ਸਾਰੇ ਸਾਰਾ ਕੁਆਲਟੀ ਦੀ ਸਾਰਾ ਕੰਪਨੀ ਦੀ ਆ ਮਤਲਬ ਹੂੰ ਹੂੰ 15 ਸਾਲ ਵਾਰੰਟੀ ਰਹਿੰਦੀ ਹੈ ਇਹਨਾਂ ਦੀ ਜੀ ਜੀ ਵਾਰੰਟੀ ਹਾਂ ਆਫੀਸ਼ੀਅਲੀ ਆ ਮਤਲਬ ਕੋਈ ਐਨੀ ਮੈਂ ਕਹਤਾ ਤਾਂ ਆ ਮਤਲਬ ਵੀ ਉਹ ਆ ਜੀ ਕੰਪਨੀ ਸਾਈਟ ਤੋਂ ਕੁਝ ਵੀ ਆਪਾਂ ਸਰਚ ਕਰਾਂਗੇ ਬਹੁਤ ਪੁਰਾਣੀ ਕੰਪਨੀ ਸਾਰਾ ਨਾਮ ਦੀ ਕੰਪਨੀ ਬਿਲਕੁਲ ਤੇ ਸੋ ਦਰਸ਼ਕੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ ਮੋੜ ਮੰਡੀ ਬਠਿੰਡੇ ਦੇ ਕੋਲੇ ਆ ਜਾਂਦੀ ਆ ਤੁਸੀਂ ਆ ਸਕਦੇ ਹੋ ਵਿਜ਼ਿਟ ਕਰ ਸਕਦੇ ਹੋ ਮਾਸਟਰ ਮਾਰਵਲ ਵਾਲੇ ਫੋਨ ਕਰ ਲਿਓ ਲਾਜ਼ਮੀ ਤੇ ਆਂਡ ਗਵਾਂਡ ਰੇਟ ਪਤਾ ਕਰਕੇ ਵਿਜ਼ਿਟ ਕਰਿਓ ਲਾਜ਼ਮੀ ਕਿਉਂ ਬਾਈ ਜੀ ਬਿਲਕੁਲ ਜੀ ਬਿਲਕੁਲ ਤੇ ਧੰਨਵਾਦ ਵੀਰ ਜੀ ਸ਼ੁਕਰੀਆ ਜੀ ਸਮਝਾ ਦਿੱਤਾ ਮਿਹਰਬਾਨੀ ਮਿਲਦੇ ਆਂ ਅਗਲਾ ਵਿਸ਼ਾ ਲੈ ਕੇ